ਔਰ ਇੱਥੇ ਪੁਲਿਸ ਵਾਲੇ ਜੋ ਰੌਂਡ ਮਾਰਨ ਆਉਂਦੇ ਆ, ਇੱਕ ਵਾਰੀ ਆਉਂਦੇ ਆ, ਮੁੜ ਕੇ ਫਿਰ ਚਲੇ ਜਾਂਦੇ ਆ।
ਵੀ ਪਬਲਿਕ ਨੂੰ ਹੈਰਾਨ ਪਰੇਸ਼ਾਨ ਨਹੀਂ ਹੋਣਾ ਚਾਹੀਦਾ। ਇਹ ਜਦੋਂ ਆਉਂਦੇ ਨੇ ਸ਼ਾਪਿੰਗ ਕਰਨ, ਇਹਨਾਂ ਦੀ ਕੰਪਲੇਂਟ ਹੁੰਦੀ ਆ ਵੀ ਸਾਡੀ ਗੱਡੀ ਬਾਹਰ ਖੜੀ ਆ, ਕੋਈ ਟੋ ਕਰਕੇ ਲੈ ਗਿਆ।
ਪਰ ਪੁਲਿਸ ਫਿਰ ਆ ਕੇ ਚਲਾਨ ਨਹੀਂ ਕਰਦੀ?
ਨਹੀਂ ਨਹੀਂ, ਕੋਈ ਚਲਾਨ ਨਹੀਂ।
ਨਹੀਂ ਕਰਦੀ ਚਲਾਨ।
ਇੱਥੇ ਅਸੀਂ ਕਹਿੰਦੇ ਆ ਅਸੀਂ ਇੱਥੇ ਕਹਿੰਦੇ ਆ ਅਸੀਂ ਗੱਡੀ ਨਾ ਪਾਰਕ ਕਰੋ, ਟ੍ਰੈਫਿਕ ਦੀ ਸਮੱਸਿਆ ਹੈ। ਅਗਲੇ ਅਗਲੇ ਦਾ ਜਵਾਬ ਇਹੀ ਹੁੰਦਾ ਹੈ, ਸੜਕ ਕਿਸੇ ਕਿਹੜਾ ਕਿਸੇ ਦੇ ਪਿਓ ਦੀ ਆ।
ਪਾਰਕਿੰਗ ਦੇਖੀ ਨਹੀਂ।
ਪਾਰਕਿੰਗ ਨਹੀਂ ਦਿਖੀ, ਇਸੀ ਕਾਰਨ ਆਪਾਂ ਨੂੰ ਸੜਕ ਤੇ ਖੜਾਉਣੀ ਪਈ।
ਬਸ ਦੋ ਮਿੰਟ ਖੜਿਆ, ਥੋੜਾ ਸਮਾਨ ਲੈਣਾ ਸੀਗਾ।
ਸਿੱਧੀ ਜਿਹੀ ਗੱਲ ਤਾਂ ਹੈਗੀ, ਕੋਈ ਐਂ ਤਾਂ ਹੈ ਨਹੀਂ ਗਾ। ਹੁਣ ਜੇ ਕਸਟਮਰ ਆਊਗਾ ਤਾਂ ਗੱਡੀ ਤਾਂ ਗੱਡੀ ਵਿੱਚ ਆਊਗਾ, ਚਾਰ ਜਣੇ ਆਏ ਨੇ ਤਾਂ ਐਂ ਤਾਂ ਹੈ ਨਹੀਂ ਗਾ ਵੀ ਹੁਣ ਬਾਈਕ 'ਤੇ ਆ ਜਾਣਗੇ, ਤਾਂ ਗੱਡੀ 'ਚ ਹੀ ਬੰਦਾ ਆਊਗਾ।
ਉਹਦੇ ਵਿੱਚ ਕੀ ਹੁੰਦਾ, ਜਦੋਂ ਸਾਡੇ ਸੀਨੀਅਰ ਆਫੀਸਰ ਨਾਲ ਹੁੰਦੇ ਨੇ ਨਾ, ਉਹ ਕੋਈ ਬੰਦਾ ਐਲੀਗੇਸ਼ਨ ਲਾਉਂਦਾ ਜੀ ਸਾਨੂੰ ਪੁਲਿਸ ਨੇ ਐ ਇਸ ਤਰ੍ਹਾਂ ਕਹਿ ਦਿੱਤਾ, ਉਹ ਜਦੋਂ ਸੀਨੀਅਰ ਅਫਸਰ ਹੁੰਦਾ ਫਿਰ ਸਾਨੂੰ ਕੋਈ ਡਰ ਨਹੀਂ ਹੁੰਦਾ, ਕਿ ਉਹਨਾਂ ਨੂੰ ਪਤਾ ਵੀ ਕੰਮ ਪੁਲਿਸ ਸਹੀ ਕਰ ਰਹੀ ਆ। ਹੁਣ ਜਿਹਦੀ ਦੁਕਾਨ ਤੋਂ ਉਹਨੂੰ ਸਾਈਡ ਤੇ ਕਰਨਾ, ਉਹਨੇ ਕੋਈ ਨਾ ਕੋਈ ਐਲੀਗੇਸ਼ਨ ਲਾ ਦੇਣਾ ਜੀ ਮੈਨੂੰ ਪੁਲਿਸ ਗਲਤ ਬੋਲੀ ਆ, ਮੈਨੂੰ ਇਸ ਤਰ੍ਹਾਂ ਕਿਹਾ।
ਪਾਰਕਿੰਗ ਆਮ ਜਿਹੀ ਗੱਲ ਹੋਏਗੀ ਤਾਂ ਕਿਉਂ ਕਿਸੇ ਨੂੰ ਲੋੜ ਹੈ ਕਿ ਆਪਣੀ ਗੱਡੀ ਚੁਕਵਾਈਏ? ਹੁਣ ਦੇਖੋ ਕਿੰਨੀਆਂ ਗੱਡੀਆਂ ਟੋ ਹੁੰਦੀਆਂ ਨੇ ਰੋਜ਼ ਹੀ।
ਬਾਕੀ ਜਿਹੜੇ ਆ ਥ੍ਰੀ ਵੀਲਰ ਵਾਲੇ ਹੈਗੇ, ਬਹੁਤ ਹੀ ਬਹੁਤ ਤੰਗ ਕਰਦੇ ਨੇ।
ਇਹ ਅਸੀਂ ਕਹਿੰਦੇ ਹਾਂ ਵੀ ਪਹਿਲਾਂ ਚੌਵੀ ਘੰਟੇ ਰਸ਼ ਰਹਿੰਦਾ ਸੀਗਾ, ਪੋਲਿਊਸ਼ਨ ਹੀ ਪੋਲਿਊਸ਼ਨ ਰਹਿੰਦਾ ਸੀਗਾ, ਸ਼ਾਪ 'ਤੇ ਬਹਿਣਾ ਔਖਾ ਹੁੰਦਾ ਸੀ ਸਾਨੂੰ।
ਪਰੇਸ਼ਾਨੀ ਦਾ ਕਾਰਨ ਹੋਰ ਹੈਗੀ, ਜਿਹੜੇ ਆ ਕੇ ਅੱਗੇ ਖੜ ਜਾਂਦੇ ਨੇ, ਕਹਿੰਦੇ ਨਾ ਅਸੀਂ ਮੱਥਾ ਲਾਵਾਂਗੇ।
ਸਪੇਸ ਕੀ, ਰਸ਼ ਹੀ ਇੰਨਾ ਇੱਥੇ ਹੁੰਦਾ, ਸਪੇਸ ਕਿੱਥੋਂ ਦੇਣੀ ਹੈ? ਜਾਮ ਹੀ ਬੜਾ ਹੁੰਦਾ।
ਤਿਉਹਾਰਾਂ ਦੇ ਸੀਜ਼ਨ ਨੂੰ ਦੇਖਦੇ ਹੋਏ Ludhiana ਟ੍ਰੈਫਿਕ ਪੁਲਿਸ ਵੱਲੋਂ ਇੱਕ ਵਿਸ਼ੇਸ਼ ਮੁਹਿੰਮ ਚਲਾਈ ਜਾ ਰਹੀ ਹੈ ਤਾਂ ਜੋ Ludhiana ਦੇ ਜਿੰਨੇ ਵੀ ਮਸ਼ਹੂਰ ਸ਼ਹਿਰ ਨੇ, ਚਾਹੇ ਉਹ ਫੀਲਡਗੰਜ ਹੋਵੇ ਜਾਂ ਫਿਰ ਚੌੜਾ ਬਾਜ਼ਾਰ, ਘੰਟਾਘਰ ਬਾਜ਼ਾਰ ਹੋਣ, ਉੱਥੇ ਟ੍ਰੈਫਿਕ ਦੀ ਸਮੱਸਿਆ ਜਿਹੜੀ ਹੈ ਉਹ ਪੇਸ਼ ਨਾ ਆਵੇ। ਔਰ ਖਾਸ ਕਰਕੇ ਫੀਲਡਗੰਜ ਦੀ ਗੱਲ ਕਰੀਏ ਤਾਂ ਲਗਾਤਾਰ ਇੱਥੇ ਰੋਜ਼ ਪੀਸੀਆਰ ਦੀ ਗਸ਼ਤ ਹੋ ਰਹੀ ਹੈਗੀ ਹੈ। ਉਸ ਤੋਂ ਇਲਾਵਾ ਖੁਦ ਏਐਸਆਈ ਦੀਪਕ ਸ਼ਰਮਾ ਆਪਣੇ ਪੁਲਿਸ ਅਧਿਕਾਰੀਆਂ ਦੇ ਨਾਲ ਲਗਾਤਾਰ ਇੱਥੇ ਅਨਾਉਂਸਮੈਂਟਸ ਕਰਦੇ ਅ, ਦਿਖਾਈ ਦਿੰਦੇ ਨੇ, ਲੋਕਾਂ ਨੂੰ ਅ, ਸਮਝਾਉਂਦੇ ਦਿਖਾਈ ਦੇ ਰਹੇ ਨੇ। ਜਿਹੜੇ ਇੱਥੇ ਚਿੱਟੀ ਲਾਈਨ ਤੋਂ ਬਾਹਰ ਆਪਣੇ ਵਹੀਕਲ ਪਾਰਕ ਕਰਦੇ ਨੇ, ਉਹਨਾਂ ਦੇ ਚਲਾਨ ਵੀ ਕਰ ਰਹੇ ਨੇ। ਔਰ ਦੁਕਾਨਦਾਰਾਂ ਦੀ ਅਗਰ ਗੱਲ ਕਰਾਂ ਤਾਂ ਦੁਕਾਨਦਾਰਾਂ ਨੂੰ ਨੋਟਿਸਸ ਤੱਕ ਜਾਰੀ ਕਰ ਦਿੱਤੇ ਗਏ ਨੇ ਜਿਹੜੇ ਵੀ ਯੈਲੋ ਲਾਈਨ ਤੋਂ ਬਾਹਰ ਆਪਣੀਆਂ ਦੁਕਾਨਾਂ ਲਗਾ ਰਹੇ ਨੇ। ਇਸ ਵਕਤ ਫੀਲਡਗੰਜ ਦੇ ਵਿੱਚ ਮੌਜੂਦ ਆ, ਜਿੱਥੇ ਦੁਕਾਨਦਾਰ ਲਗਾਤਾਰ ਪੁਲਿਸ ਦੀ ਇਸ ਮੁਹਿੰਮ ਦੀ ਸਰਾਹਨਾ ਕਰ ਰਹੇ ਹਨ, ਪਰ ਹਲੇ ਵੀ ਕਿਤੇ ਨਾ ਕਿਤੇ ਦਿੱਕਤ ਆ ਰਹੀ ਹੈ ਫੀਲਡਗੰਜ ਦੇ ਵਿੱਚ ਕਿ ਗੱਡੀਆਂ ਦੀ ਇੱਕ ਤਾਂ ਪਾਰਕਿੰਗ ਦੀ ਇੱਥੇ ਜਗ੍ਹਾ ਨਾ ਹੋਣ ਕਰਕੇ। ਇੱਥੇ ਤੁਸੀਂ ਦੇਖੋ, ਚਿੱਟੀ ਪੱਟੀ ਤੋਂ ਬਾਹਰ ਤੁਹਾਨੂੰ ਮੋਟਰਸਾਈਕਲ ਔਰ ਗੱਡੀਆਂ ਲੱਗੀਆਂ ਹੋਈਆਂ ਦਿਖਾਈ ਦੇਣਗੀਆਂ। ਇਹਨੂੰ ਤੁਸੀਂ ਮਜਬੂਰੀ ਕਹਿ ਸਕਦੇ ਹੋ, ਇਹਨੂੰ ਤੁਸੀਂ ਸਮੱਸਿਆ ਕਹਿ ਸਕਦੇ ਹੋ। ਪਰੇਸ਼ਾਨੀ ਇਹੀ ਹੈ ਕਿ ਇੱਥੇ ਇੱਕ ਤਾਂ ਪਾਰਕਿੰਗ ਜਿਹੜੀ ਹੈ ਉਹ ਨਹੀਂ ਹੈ, ਇਸ ਕਰਕੇ ਵੀ ਗੱਡੀਆਂ ਸੜਕ ਤੇ ਖੜਾਣੀਆਂ ਪੈ ਰਹੀਆਂ ਨੇ। ਪਰ ਪੁਲਿਸ ਇਹ ਕਹਿ ਰਹੀ ਹੈ ਕਿ ਅਗਰ ਤੁਸੀਂ ਇੱਥੇ ਗੱਡੀਆਂ ਲਗਾਓਗੇ ਤਾਂ ਸਖਤੀ ਕੀਤੀ ਜਾਏਗੀ, ਚਲਾਨ ਕੀਤੇ ਜਾਣਗੇ। ਗੱਲਬਾਤ ਕਰ ਲੈਂਦੇ ਆ ਲੋਕਾਂ ਦੇ ਨਾਲ ਕਿ ਕੀ ਕੀ ਦਿੱਕਤ ਆ ਰਹੀ ਹੈਗੀ ਹੈ। ਵੀਰੇ ਜੀ, ਸ਼ੀਸ਼ਾ ਡਾਊਨ ਕਰਿਓ ਇੱਕ ਮਿੰਟ। ਇੱਥੇ ਗੱਲ ਤਾਂ ਖੈਰ ਇਹ ਨਹੀਂ ਕਰਨਾ ਚਾਹੁੰਦੇ, ਪਰ ਗੱਡੀ ਇੱਥੇ ਖੜੀ ਹੈ। ਹੁਣ ਇਹਨਾਂ ਦੀ ਸਮੱਸਿਆ ਇਹ ਹੈ ਕਿ ਇਹ ਗੱਡੀ ਲਗਾਉਣਗੇ ਕਿੱਥੇ? ਅਸੀਂ ਵੀ ਬਾਜ਼ਾਰਾਂ ਦੇ ਵਿੱਚ ਆਉਂਦੇ ਹਾਂ, ਜਦੋਂ ਬਾਜ਼ਾਰ ਦੇ ਵਿੱਚ ਆਉਂਦੇ ਹਾਂ ਤਾਂ ਦਿੱਕਤ ਇਹ ਹੁੰਦੀ ਹੈ ਕਿ ਗੱਡੀ ਲਗਾਈ ਕਿੱਥੇ ਜਾਵੇ। ਪਰ ਆਟੋ ਈ ਰਿਕਸ਼ਾ ਵਾਲਿਆਂ ਦੀ ਆਖਰ ਕੀ ਮਜਬੂਰੀ ਹੈ, ਉਹ ਕਿਉਂ ਸੜਕਾਂ ਜਾਮ ਕਰਦੇ ਨੇ? ਮਹਿਜ਼ ਇੱਕ ਦੋ ਸਵਾਰੀਆਂ ਪਿੱਛੇ ਤੁਸੀਂ ਇਹ ਦੇਖੋ, ਪੂਰੀ ਤਰ੍ਹਾਂ ਨਾਲ ਬਰਾਬਰ ਈ ਰਿਕਸ਼ਾ ਲਗਾ ਕੇ ਸੜਕ ਜਾਮ ਕਰ ਰੱਖੀ ਹੈ ਔਰ ਪਿੱਛੇ ਆਂਦੀ ਹੋਈ ਟ੍ਰੈਫਿਕ ਪੂਰੀ ਤਰ੍ਹਾਂ ਨਾਲ ਫਸ ਜਾਂਦੀ ਹੈ, ਰੁਕ ਜਾਂਦੀ ਹੈ। ਇਹੀ ਦਿੱਕਤ ਔਰ ਪਰੇਸ਼ਾਨੀ ਇੱਥੇ ਦੇਖਣ ਨੂੰ ਮਿਲ ਰਹੀ ਹੈ। ਚਿੱਟੀ ਪੱਟੀ ਹੈ ਔਰ ਚਿੱਟੀ ਪੱਟੀ ਦੇ ਬਾਹਰ ਈ ਰਿਕਸ਼ਾ ਖੜੀ ਕੀਤੀ ਹੋਈ ਹੈ ਸਵਾਰੀ ਨੂੰ ਚੜਾਉਣ ਦੀ। ਸਵਾਰੀਆਂ ਨੂੰ ਚੜਾਉਣਾ ਇਹ ਈ ਰਿਕਸ਼ਾ ਵਾਲੇ ਨੇ।
ਹਾਂਜੀ ਹਾਂਜੀ ਨਹੀਂ ਵੀਰੇ, ਮੈਨੂੰ ਆਂਦੇ ਨਹੀਂ ਬੋਲਣਾ, ਸਹੀ ਗੱਲ ਦੱਸਾਂ।
ਵੀਰੇ ਜੀ, ਆਪਣੀ ਈ ਰਿਕਸ਼ਾ ਨਹੀਂ, ਬੋਲੋ ਬੇਸ਼ੱਕ ਨਾ ਬੋਲੋ ਨਾ, ਪਰ ਆਪਾਂ ਸਵਾਰੀ ਪਿੱਛੇ ਜਾਮ ਦਾ ਕਾਰਨ ਕਿਉਂ ਬਣਦੇ ਆ?
ਆਪਣੇ ਕੋਲ ਬੋਲੇ ਨਹੀਂ ਜਾਣਾ ਵੀਰੇ।
ਬਾਰ-ਬਾਰ ਪੁਲਿਸ ਕਹਿ ਰਹੀ ਹੈ ਕਿ ਜਾਮ ਨਾ ਲਗਾਓ, ਤਿਉਹਾਰੀ ਸੀਜ਼ਨ ਹੈ।
ਵੀਰੇ, ਕੰਮ ਤਾਂ ਕਰਨਾ ਹੀ ਆ ਸਾਰਿਆਂ ਨੇ।
ਨਹੀਂ, ਕੰਮ ਕਰਨਾ ਹੈ ਆਪਾਂ, ਈ ਰਿਕਸ਼ਾ ਸਾਈਡ ਤੇ
ਇਹ ਸਾਈਡ ਤੇ ਵੀਰੇ, ਵਿੱਚ ਰੋਡ ਤੇ
ਚਿੱਟੀ ਪੱਟੀ ਤੋਂ ਬਾਹਰ ਆ ਵੀਰੇ।
ਇਹ ਐਕਟਿਵਾ ਵੀ ਖੜੀ ਵੀਰੇ, ਰੇੜੀਆਂ ਲੱਗੀਆਂ ਬਾਹਰ, ਤੇ ਅਸੀਂ ਕਿੱਥੇ ਜਾਵਾਂਗੇ?
ਰੇੜੀਆਂ, ਜਿੱਦਾਂ ਤੁਹਾਨੂੰ ਦੱਸਿਆ, ਰੇੜੀਆਂ ਲੱਗੀਆਂ ਹੋਈਆਂ ਨੇ, ਬਾਕੀ ਵਹੀਕਲ ਖੜੇ ਹੈ। ਹੁਣ ਹਰੇਕ ਦੇ ਕੋਲ ਆਪਣਾ ਇੱਕ ਲੌਜੀਕ ਹੈ, ਆਪਣੀ ਇੱਕ ਦਿੱਕਤ ਔਰ ਪਰੇਸ਼ਾਨੀ ਹੈ। ਹੁਣ ਇੱਥੇ ਇਹ ਦੁਕਾਨ ਤੁਹਾਨੂੰ ਦਿਖਾ ਦਿੰਦੇ ਆ। ਇਹ ਦੁਕਾਨ ਦੇ ਬਾਹਰ ਇੱਕ ਗੱਡੀ ਲੱਗੀ ਹੋਈ ਹੈ, ਚਿੱਟੀ ਲਾਈਨ ਹੈ, ਚਿੱਟੀ ਲਾਈਨ ਤੋਂ ਬਾਹਰ ਇਹ ਗੱਡੀ ਲੱਗੀ ਹੋਈ ਹੈ। ਔਰ ਦੂਸਰੇ ਪਾਸੇ ਤੁਹਾਨੂੰ ਦਿਖਾਉਂਦੇ ਆ, ਪਿੱਛੇ ਇੱਕ ਕਾਰ ਹੈ, ਕਾਰ ਲਗਾਈ ਹੋਈ ਹੈ, ਚਿੱਟੀ ਪੱਟੀ ਹੈ, ਚਿੱਟੀ ਪੱਟੀ ਤੋਂ ਬਾਹਰ ਇਹ ਕਾਰ ਖੜੀ ਹੈ। ਹੁਣ ਦਿੱਕਤ ਪਰੇਸ਼ਾਨੀ ਕੀ ਹੈ ਕਿ ਇਹਨਾਂ ਨੇ ਆਪਣਾ ਸਮਾਨ ਉਤਰਵਾਉਣਾ ਹੈ, ਉਹਦੇ ਲਈ ਦਿੱਕਤ ਪਰੇਸ਼ਾਨੀ ਹੈ ਕਿ ਪਾਰਕਿੰਗ ਨਹੀਂ ਹੈ। ਵੀਰੇ ਜੀ, ਆਪਾਂ ਪੁਲਿਸ ਪ੍ਰਸ਼ਾਸਨ ਕਹਿ ਰਿਹਾ ਚਿੱਟੀ ਪੱਟੀ ਤੋਂ ਅੰਦਰ ਵਹੀਕਲ ਖੜੇ ਹੋਣੇ ਚਾਹੀਦੇ ਆ, ਕੀ ਇੱਥੇ ਅੰਦਰ ਵਹੀਕਲ ਖੜੇ ਹੋ ਸਕਦੇ ਆ?
ਇੱਕ ਮਿੰਟ ਰੁਕੋ, ਇੱਕ ਮਿੰਟ, ਇੱਕ ਮਿੰਟ।
ਇੱਥੇ ਸਮਾਨ ਉਤਰਵਾਇਆ ਜਾ ਰਿਹਾ ਹੈ, ਦੁਕਾਨਦਾਰ ਜਿਹੜੇ ਨੇ ਉਹਨਾਂ ਦਾ ਇਹ ਟੈਂਪੂ ਖੜਾ ਹੈ ਔਰ ਪਿੱਛੇ ਤੁਸੀਂ ਦੇਖ ਸਕਦੇ ਹੋ ਗੱਡੀ ਖੜੀ ਹੈ ਕਿ ਇੱਥੇ ਪਾਰਕਿੰਗ ਨਾ ਹੋਣ ਕਰਕੇ ਦਿੱਕਤ ਪਰੇਸ਼ਾਨੀ ਹੋ ਰਹੀ ਹੈ। ਵੀਰੇ ਜੀ, ਅਗਰ ਇੱਥੇ ਪਾਰਕਿੰਗ ਦੀ ਜਿਹੜੀ ਸਮੱਸਿਆ, ਅਗਰ ਪਾਰਕਿੰਗ ਹੁੰਦੀ, ਓਕੇ ਓਕੇ ਠੀਕ ਹੈ। ਤੇ ਇੱਥੇ ਬੱਚੇ ਨਾਲ ਨੇ, ਇਸ ਕਰਕੇ ਗੱਲ ਨਹੀਂ ਆਪਾਂ ਕਰ ਪਾ ਰਹੇ। ਪਰ ਇੱਥੇ ਤੁਸੀਂ ਦੇਖੋ ਕਿ ਕਾਰਾਂ ਜਿਹੜੀਆਂ ਨੇ ਹਲੇ ਵੀ ਚਿੱਟੀ ਪੱਟੀ ਤੋਂ ਬਾਹਰ ਨੇ ਔਰ ਵਹੀਕਲ ਜਿਹੜੇ ਨੇ ਚਿੱਟੀ ਪੱਟੀ ਤੋਂ ਬਾਹਰ ਹੈ। ਦਿੱਕਤ ਇਹੀ ਹੈ ਕਿ ਇੱਥੇ ਪਾਰਕਿੰਗ ਜਿਹੜੀ ਹੈ ਉਹ ਮੌਜੂਦ ਨਹੀਂ ਹੈ। ਦੁਕਾਨਦਾਰਾਂ ਨਾਲ ਗੱਲਬਾਤ ਕਰ ਲੈਂਦੇ ਆ ਕਿ ਪੁਲਿਸ ਸਖਤੀ ਕਰ ਰਹੀ ਹੈ, ਪਰ ਪੁਲਿਸ ਦੀ ਸਖਤੀ ਕਿਆ ਕੰਮ ਆਏਗੀ?
ਵੀਰੇ ਜੀ, ਪੁਲਿਸ ਤਿਉਹਾਰਾਂ ਨੂੰ ਦੇਖਦੇ ਹੋਏ ਸਖਤੀ ਕਰ ਰਹੀ ਹੈ ਕਿ ਚਿੱਟੀ ਪੱਟੀ ਤੋਂ ਅੰਦਰ ਸਾਰੇ ਵਹੀਕਲ ਲੱਗੇ ਹੋਣੇ ਚਾਹੀਦੇ ਆ, ਪਰ ਜਿਹੜੇ ਦੁਕਾਨਾਂ ਦਾ ਸਮਾਨ ਆ ਰਿਹਾ ਜਾਂ ਜਿਹੜੇ ਸ਼ਾਪਿੰਗ ਕਰਨ ਆ ਰਿਹਾ, ਉਹ ਦੇਖੋ ਕਾਰਾਂ ਸਾਰੀਆਂ ਚਿੱਟੀ ਪੱਟੀ ਤੋਂ ਬਾਹਰ ਹੈ।
ਦੇਖੋ ਜੀ,
ਇਹਦੀ ਇੱਕ ਪੂਰਾ ਸਵਾਲ ਪੂਰਾ, ਅਗਰ ਇੱਥੇ ਪਾਰਕਿੰਗ ਦੀ ਜਗ੍ਹਾ ਹੁੰਦੀ ਤਾਂ ਕਿਆ ਇਹ ਸਮੱਸਿਆ ਆਂਦੀ? ਕਿਆ ਇਹ ਵੀ ਇੱਕ ਕਾਰਨ ਹੈ ਕਿ ਲੋਕ ਗੱਡੀਆਂ ਇੱਥੇ ਲਾ ਰਹੇ ਹੈ, ਜਾਂ ਫਿਰ ਇਹਨਾਂ ਦੀ ਆਪਣੀ ਜ਼ਿੰਮੇਵਾਰੀ ਹੈ ਕਿ ਜਿੱਥੇ ਵੀ ਪਾਰਕਿੰਗ ਹੈ ਉੱਥੇ ਲਗਾ ਕੇ ਆਣ?
ਪਾਰਕਿੰਗ ਤਾਂ ਇੱਥੇ ਹੈਗੀ ਹੈ, ਪਰ ਇਹ ਇਹਨੂੰ ਕੋਈ ਫੋਲੋ ਨਹੀਂ ਕਰਦਾ। ਪਾਰਕਿੰਗ ਚੰਗੀ ਭਲੀ ਇੱਥੇ ਹੈਗੀ ਹੈ, ਲੋਕੀ ਇੱਥੇ ਗੱਡੀ ਲਾ ਕੇ ਚਲੇ ਜਾਂਦੇ ਆ, ਅੱਧਾ ਅੱਧਾ ਘੰਟਾ, ਇੱਕ ਇੱਕ ਘੰਟਾ ਆਉਂਦੇ ਨਹੀਂ। ਫਿਰ ਮੁੜ ਕੇ ਟੋ ਵਾਲੇ ਆਉਂਦੇ ਆ। ਹੁਣ ਟੋ ਵਾਲੇ ਵੀ ਕੀ ਆਉਣਾ, ਮਹੀਨੇ ਬਾਅਦ ਇੱਕ ਅੱਧ ਚੱਕਰ ਲਗਾ ਲਿਆ ਲਗਾ ਲਿਆ, ਮੁੜ ਕੇ ਨਹੀਂ ਆਉਂਦੇ। ਇੱਥੇ ਟ੍ਰੈਫਿਕ ਦੀ ਸਮੱਸਿਆ ਬਹੁਤ ਜ਼ਿਆਦਾ ਔਰ ਇੱਥੇ ਪੁਲਿਸ ਵਾਲੇ ਜੋ ਰੌਂਡ ਮਾਰਨ ਆਉਂਦੇ ਆ, ਇੱਕ ਵਾਰੀ ਆਉਂਦੇ, ਮੁੜ ਕੇ ਫਿਰ ਚਲੇ ਜਾਂਦੇ ਸਾਰੇ।
ਪਰਸੋਂ ਸ਼ਾਮ, ਕੱਲ ਰਾਤ ਵੀ ਡਰਾਈਵ ਚੱਲੀ ਸੀਗੀ, ਉਦੋਂ ਤਾਂ ਸਾਰਾ ਇਹ ਬਾਜ਼ਾਰ ਅਸੀਂ ਦਿਖਾਇਆ ਕਿ ਸਾਫ਼ ਹੋ ਗਿਆ ਸੀ ਇੱਕ ਵਾਰ।
ਸਾਫ਼ ਹੋ ਗਿਆ ਸੀ, ਇੱਕ ਵਾਰ ਸਾਫ਼ ਹੋ ਗਿਆ ਸੀ, ਪੰਦਰਾਂ ਮਿੰਟ ਵੀਹ ਮਿੰਟ ਬਾਅਦ ਫਿਰ ਉਹੀ ਹਾਲ। ਇੱਥੇ ਅਸੀਂ ਕਹਿੰਦੇ ਹਾਂ, ਅਸੀਂ ਇੱਥੇ ਕਹਿੰਦੇ ਹਾਂ ਅਸੀਂ ਗੱਡੀ ਨਾ ਪਾਰਕ ਕਰੋ, ਟ੍ਰੈਫਿਕ ਦੀ ਸਮੱਸਿਆ ਹੈ। ਅਗਲੇ ਅਗਲੇ ਦਾ ਜਵਾਬ ਇਹੀ ਹੁੰਦਾ, ਸੜਕ ਕਿਸੇ ਕਿਹੜਾ ਕਿਸੇ ਦੇ ਪਿਓ ਦੀ ਆ। ਫਿਰ ਇਸ ਕਰਕੇ ਦੁਕਾਨਦਾਰ ਕੁਛ ਕਹਿੰਦੇ ਨਹੀਂ ਵੀ ਇੱਥੇ ਕਲੇਸ਼ ਪੈਂਦਾ। ਹੁਣ ਪੁਲਿਸ ਵਾਲੇ ਆਉਂਦੇ ਆ, ਸਾਰੇ ਦੀ ਪਿੱਛੇ ਪਿੱਛੇ ਕਰਾ ਲਈ, ਉਹਦਾ ਕੀ ਫਾਇਦਾ? ਇੱਥੇ ਗੱਡੀਆਂ ਖੜੀਆਂ ਹੋ ਗਈਆਂ, ਪਿੱਛੇ ਜਾਮ ਲੱਗ ਗਿਆ, ਤੇ ਇਹ ਦੁਕਾਨਦਾਰਾਂ ਦੇ ਜਿਹੜਾ ਸਮਾਨ ਅੰਦਰ ਕਰਨ ਦਾ ਕੀ ਫਾਇਦਾ ਹੋਇਆ?
ਬਿਲਕੁਲ ਸਹੀ ਗੱਲ ਕਹੀ ਹੈ ਔਰ ਬਹੁਤ ਮੰਦਭਾਗੀ ਗੱਲ ਹੈ ਕਿ ਸੜਕ ਤੇਰੇ ਪਿਓ ਦੀ ਹੈ, ਇਹ ਗੱਲ ਕਿਆ ਕਹਿਣੀ ਬਣਦੀ ਹੈ? ਇਹ ਸਾਡਾ ਸ਼ਹਿਰ ਹੈ, ਇਹਨੂੰ ਖੂਬਸੂਰਤ ਰੱਖਣਾ ਸਾਡਾ ਕੰਮ ਹੈ। ਇਹ ਕਰੋੜਾਂ ਰੁਪਏ ਦੇ ਸ਼ੋਰੂਮ ਨੇ ਜਿਹੜੇ ਖੋਲ ਕੇ ਬੈਠੇ ਹੁਣ ਇੱਥੇ ਚਿੱਟੀ ਦਿਖਾ ਦਿਓ, ਇਹ ਚਿੱਟੀ ਪੱਟੀ ਔਰ ਸਾਰੇ ਦੁਕਾਨਦਾਰ ਆਪਣੀ ਦੇਖੋ ਦੁਕਾਨਾਂ ਦੇ ਬਾਹਰ ਨਿਯਮ ਫੋਲੋ ਕਰ ਰਹੇ ਹੈ, ਤਾਂ ਤੁਹਾਡਾ ਫਰਜ਼ ਵੀ ਬਣਦਾ ਹੈ ਜਿਹੜੇ ਇੱਥੇ ਖਰੀਦਦਾਰੀ ਕਰਨ ਆਉਂਦੇ ਆ ਕਿ ਉਹ ਵੀ ਆਪਣੀ ਜ਼ਿੰਮੇਵਾਰੀ ਨਿਭਾਉਣ। ਲੱਗਦਾ ਕਿ ਲੋਕਾਂ ਨੂੰ ਵੀ ਚਾਹੀਦਾ ਨਾ ਕਿ ਉਹ ਵੀ ਆਪਣੀ ਜ਼ਿੰਮੇਵਾਰੀ ਨਿਭਾਉਣ।
ਕੋਈ ਵੀ ਜ਼ਿੰਮੇਵਾਰੀ ਨਹੀਂ ਨਿਭਾਉਂਦਾ ਜੀ। ਅਗਲੇ ਕਹਿੰਦੇ ਆ ਇੱਥੇ ਗੱਡੀ ਜਗ੍ਹਾ ਹੈਗੀ ਹੈ, ਇੱਥੇ ਲਾਓ ਤੇ ਆਪਣੀ ਸ਼ਾਪਿੰਗ ਕਰੋ। ਅੱਧਾ ਅੱਧਾ ਘੰਟਾ, ਇੱਕ ਇੱਕ ਘੰਟਾ ਕੋਈ ਵੀ ਨਹੀਂ ਆਉਂਦਾ ਇੱਥੇ। ਜਦੋਂ ਕੁਝ ਕਹੋ ਤਾਂ ਪੁੱਠਾ ਜਵਾਬ ਪੈਂਦਾ। ਉਸ ਤੋਂ ਬਾਅਦ ਜਦੋਂ ਪੁਲਿਸ ਵਾਲੇ ਆਉਂਦੇ ਆ, ਇੱਕ ਗਰਾਊਂਡ ਲਗਾਉਂਦੇ ਆ, ਸਾਰੀ ਕਲੀਅਰ ਹੋ ਜਾਂਦੀ ਹੈ ਸੜਕ। ਉਸ ਤੋਂ ਬਾਅਦ ਥੋੜ੍ਹੀ ਜਦੋਂ ਜਾਂਦੇ ਆ, ਫਿਰ ਇੱਥੇ ਗੱਡੀਆਂ ਲੱਗੀਆਂ ਹੁੰਦੀਆਂ। ਇਹ ਟੋ ਵਾਲੇ ਜਿਹੜੇ ਚੰਗੇ ਭਲੇ ਪਹਿਲਾਂ ਆਉਂਦੇ ਸੀ, ਸਾਰਿਆਂ ਨੂੰ ਡਰ ਹੁੰਦਾ ਵੀ ਸਾਡੀ ਗੱਡੀ ਨਾ ਚੱਕੀ ਜਾਵੇ। ਹੁਣ ਜਦੋਂ ਆਉਣਾ ਹੀ ਨਹੀਂ ਕਿਸੇ ਨੇ, ਤੇ ਅਗਲੇ ਬੇਧੜਕ ਧੜਕ ਹੋ ਕੇ ਗੱਡੀ ਲਾ ਕੇ ਚਲੇ ਜਾਂਦੇ ਆ।
ਅੱਛਾ, ਤੁਹਾਨੂੰ ਤਿਉਹਾਰਾਂ ਦੇ ਮੱਦੇਨਜ਼ਰ ਨਾ ਕਹਿਤਾ ਕਿ ਯੈਲੋ ਲਾਈਨ ਦੇ ਅੰਦਰ, ਯਾਨੀ ਕਿ ਤਿੰਨ ਫੁੱਟ ਤੱਕ ਜਿਹੜੀ ਲਾਈਨ ਕਰ ਲਿਆ,
ਸਾਰਿਆਂ ਨੇ ਸਾਰਿਆਂ ਨੇ ਫੋਲੋ ਕੀਤਾ ਸਾਰਿਆਂ ਨੇ, ਲੇਕਿਨ ਇਹਦਾ ਕੋਈ ਹੱਲ ਨਹੀਂ ਨਾ। ਕੋਈ ਗੱਡੀ ਲਗਾ ਕੇ ਬਾਹਰ ਕਿੱਧਰ ਜਾ ਰਿਹਾ, ਕਿੱਧਰ ਜਾ ਰਿਹਾ, ਇਹਦਾ ਇਹ ਚੀਜ਼ ਦਾ ਹੱਲ ਕੱਢੋ ਪਹਿਲਾਂ।
ਪੂਰੇ ਦੁਕਾਨਦਾਰਾਂ ਨੇ ਇਸ ਚੀਜ਼ ਦੇ ਨਾਲ ਪ੍ਰਸ਼ਾਸਨ ਦੇ ਨਾਲ ਸਹਿਮਤੀ ਜਤਾ ਲਈ ਹੈ ਕਿ ਅਸੀਂ ਦੁਕਾਨਾਂ ਦੇ ਬਾਹਰ ਸਮਾਨ ਨਹੀਂ ਲਗਾਵਾਂਗੇ, ਪਰ ਤੁਸੀਂ ਵੀ ਦੁਕਾਨਦਾਰੀਆਂ ਤਾਂ ਹੀ ਚੱਲਣਗੀਆਂ ਜੇ ਦੁਕਾਨਾਂ ਦੇ ਬਾਹਰ ਗੱਡੀਆਂ ਨਹੀਂ ਲੱਗੀਆਂ ਹੋਣਗੀਆਂ। ਜੀ
ਇੱਥੇ ਹਰ ਪੰਦਰਾਂ ਵੀਹ ਮਿੰਟ ਬਾਅਦ, ਅੱਧੇ ਘੰਟੇ ਬਾਅਦ ਪੁਲਿਸ ਰਾਊਂਡ ਲਾਏ, ਫਿਰ ਇੱਥੇ ਟ੍ਰੈਫਿਕ ਨਹੀਂ ਲੱਗ ਸਕਦੀ। ਇਹ ਟ੍ਰੈਫਿਕ ਦੀ ਸਮੱਸਿਆ ਤਾਂ ਹੀ ਹੱਲ ਹੋ ਸਕਦਾ ਹੈ ਵੀ ਦੋ ਚਾਰ ਇੱਥੇ ਹਰ ਟਾਈਮ ਪਰਮਾਨੈਂਟ ਕੋਈ ਨਾ ਕੋਈ ਮੁਲਾਜ਼ਮ ਇੱਥੇ ਖੜੇ ਰਹਿਣ, ਨਹੀਂ ਤਾਂ ਕੋਈ ਫਾਇਦਾ ਨਹੀਂ, ਜਿੰਨੇ ਮਰਜ਼ੀ ਤੁਸੀਂ ਰਾਊਂਡ ਲਾਈ ਜਾਓ, ਇਹ ਟ੍ਰੈਫਿਕ ਦੀ ਸਮੱਸਿਆ ਕਦੇ ਨਹੀਂ ਹੱਲ ਹੋ ਸਕਦੀ।
ਬਿਲਕੁਲ, ਦੁਕਾਨਦਾਰਾਂ ਦਾ ਕੰਮਕਾਰ ਵੀ ਮੇਰੇ ਖਿਆਲ ਵਧੀਆ ਚੱਲ ਪਏਗਾ ਅਗਰ ਇਹ ਹੱਲ।
ਕੰਮ ਕਾਰ ਚੱਲੇਗਾ ਚੱਲੇਗਾ, ਟ੍ਰੈਫਿਕ ਦੇ ਵਿੱਚ ਕਸਟਮਰ ਰੁਕਦਾ ਨਹੀਂ। ਗੱਡੀ ਕਿੱਥੇ ਹੁਣ ਆ ਲੱਗੇ ਵਾਹੀਕਲ, ਚਲੋ ਅੰਦਰ ਲੱਗੇ ਹੋਏ ਆ, ਉਹ ਤਾਂ ਅੰਦਰ ਉਹਨਾਂ ਨੇ ਲਾ ਕੇ ਚਲੇ ਜਾਣੇ ਆ, ਠੀਕ ਹੈ। ਹੁਣ ਜਿਹਨਾਂ ਨੂੰ ਰਸਤਾ ਹੀ ਨਹੀਂ ਮਿਲੇਗਾ, ਅਗਲੇ ਅਗਲੇ ਅਗਲਾ ਆਏਗਾ ਕਿੱਥੋਂ? ਰਸਤਾ ਹੀ ਗੱਡੀਆਂ ਦੀ ਲਾਈਨਾਂ ਲੱਗ ਜਾਂਦੀ ਹੈ, ਇੱਥੇ ਗੱਡੀ ਖੜ੍ਹ ਗਈ, ਉੱਥੇ ਗੱਡੀ ਖੜ੍ਹ ਗਈ, ਮੁੜ ਕੇ ਪਿੱਛੇ ਜਾਮ ਲੱਗ ਜਾਂਦਾ। ਮੇਨ ਗੱਲ ਇਹੀ ਹੈ।
ਬਿਲਕੁਲ, ਦੁਕਾਨਾਂ ਦੁਕਾਨਦਾਰਾਂ ਦੀ ਆਪਣੀ ਸਮੱਸਿਆ ਪਰੇਸ਼ਾਨੀ ਹੈ। ਇੱਥੇ ਦੇਖੋ ਕਿ ਲੋਕ ਜਿਹੜੇ ਦੁਕਾਨਦਾਰ ਨੇ ਪੂਰੀ ਆਪਣੀ ਜ਼ਿੰਮੇਵਾਰੀ ਨਿਭਾ ਰਹੇ ਨੇ, ਸਮਾਨ ਅੰਦਰ ਕਰ ਲਿਆ ਹੋਇਆ ਉਹਨਾਂ ਨੇ, ਪਰ ਜਿਹੜੇ ਲੋਕ ਆ ਰਹੇ ਨੇ ਖਰੀਦਦਾਰੀ ਕਰਨ, ਉਹ ਕਿਉਂ ਆਪਣੀ ਜ਼ਿੰਮੇਵਾਰੀ ਨਹੀਂ ਨਿਭਾ ਰਹੇ, ਜਦ ਕਿ ਦੁਕਾਨਦਾਰ ਪ੍ਰਸ਼ਾਸਨ ਦੇ ਨਾਲ ਮਿਲ ਕੇ ਆਪਣੀ ਜ਼ਿੰਮੇਵਾਰੀ ਨਿਭਾ ਰਹੇ ਨੇ। ਇੱਥੇ ਦੁਕਾਨਦਾਰ ਜਿਹੜੇ ਨੇ, ਇੱਧਰ ਵੀ ਤੁਸੀਂ ਇੱਥੇ ਦੇਖੋ ਸਾਰਾ ਸਮਾਨ ਸਾਂਭਿਆ ਹੋਇਆ, ਕੋਈ ਦਿੱਕਤ ਜਾਂ ਪਰੇਸ਼ਾਨੀ ਇੱਥੇ ਨਹੀਂ ਹੈ। ਜਦ ਦੁਕਾਨਦਾਰ ਆਪਣੀ ਜ਼ਿੰਮੇਵਾਰੀ ਸਮਝ ਚੁੱਕੇ ਹੈ ਤਾਂ ਲੱਗਦਾ ਹੈ ਕਿ ਲੋਕਾਂ ਨੂੰ ਵੀ ਜ਼ਿੰਮੇਵਾਰੀ ਸਮਝ ਲੈਣੀ ਚਾਹੀਦੀ ਹੈ। ਤਿਉਹਾਰੀ ਸੀਜ਼ਨ ਆ ਗਿਆ ਤੇ ਦੁਕਾਨਦਾਰ ਨੇ ਆਪਣੀ ਜ਼ਿੰਮੇਵਾਰੀ ਸਮਝ ਲਈ, ਪ੍ਰਸ਼ਾਸਨ ਨੂੰ ਕਹਿਤਾ ਕਿ ਅਸੀਂ ਇਹ ਯੈਲੋ ਲਾਈਨ ਦੇ ਅੰਦਰ ਹੀ ਆਪਣਾ ਸਮਾਨ ਰੱਖਾਂਗੇ ਔਰ ਸਾਰੀ ਸਹਿਮਤੀ ਹੋ ਵੀ ਗਈ। ਇੱਕ ਦੋ ਦੁਕਾਨਦਾਰ ਹੈ ਜੋ ਨਹੀਂ ਮੰਨ ਰਹੇ, ਪਰ ਫਿਲਹਾਲ ਫੀਲਡਗੰਜ 'ਚ ਸਾਰੇ ਦੁਕਾਨਦਾਰਾਂ ਨੇ ਸਹਿਮਤੀ ਜਤਾਈ ਹੈ। ਪਰ ਜਿਹੜੇ ਲੋਕ ਸੜਕਾਂ ਤੇ ਗੱਡੀਆਂ ਖੜੀਆਂ ਕਰ ਜਾਂਦੇ ਆ, ਉਹਨਾਂ ਲਈ ਕੀ ਕਹੋਗੇ?
ਇਹ ਦੱਸ ਦਿੰਦੇ ਇਹਨਾਂ ਦਾ ਬਾਬੂ ਜੀ।
ਵੀ ਇਹਨਾਂ ਨੂੰ ਪਾਰਕਿੰਗ ਬਣਾਉਣੀ ਚਾਹੀਦੀ ਪ੍ਰੋਪਰ। ਅਤੇ ਬਾਕੀ ਕੀ ਗੱਲ ਆ, ਗੱਡੀਆਂ ਤਾਂ ਚਲੋ ਖੜ੍ਹਨੀਆਂ ਨੇ, ਹੁਣ ਜੇ ਪਾਰਕਿੰਗ ਨਹੀਂ ਹੋਊ, ਬੰਦਾ ਗੱਡਾ ਗੱਡੀਆਂ ਇੱਥੇ ਹੀ ਖੜ੍ਹਾਊਗਾ। ਸਿੱਧੀ ਜਿਹੀ ਗੱਲ ਤਾਂ ਹੈਗੀ, ਕੋਈ ਐਂ ਤਾਂ ਹੈ ਨਹੀਂ ਗਾ ਹੁਣ ਕਸਟਮਰ ਆਊਗਾ ਤਾਂ ਗੱਡੀ ਤਾਂ ਗੱਡੀ ਵਿੱਚ ਆਊਗਾ, ਚਾਰ ਜਣੇ ਆਏ ਨੇ ਤਾਂ ਐਂ ਤਾਂ ਹੈ ਨਹੀਂ ਗਾ ਵੀ ਹੁਣ ਬਾਈਕ 'ਤੇ ਆ ਜਾਣਗੇ, ਤਾਂ ਗੱਡੀ 'ਚ ਹੀ ਬੰਦਾ ਆਊਗਾ, ਤਾਂ ਗੱਡੀ ਉੱਪਰੋਂ ਆ ਆਮ ਜਿਹੀ ਗੱਲ ਆ ਵੀ ਬਾਹਰ ਹੀ ਲਾਊਗਾ। ਦੇਖੋ ਇਹਨਾਂ ਨੂੰ ਤਾਂ ਤਾਂ ਕੋਈ ਸਿਸਟਮ ਬਣਾਉਣਾ ਚਾਹੀਦਾ ਨਾ ਸਰਕਾਰ ਨੂੰ, ਅਤੇ ਆਪਾਂ ਇਹ ਤਾਂ ਬਣਾ ਲਈ ਵੀ ਯੈਲੋ ਲਾਈਨ 'ਚ ਚਲੋ ਠੀਕ ਆ, ਆਪਣਾ ਵੀ ਦੇਖੋ ਯੈਲੋ ਲਾਈਨ ਤੋਂ ਸਾਰਾ ਸਮਾਨ ਅੰਦਰ ਹੀ ਹੈ ਮਾਲ, ਕੋਈ ਆਪਾਂ ਬਿਲ ਬਿਲਕੁਲ ਫੋਲੋ ਕਰਦੇ ਸਰਕਾਰ ਦੇ ਨਾਲ ਖੜ੍ਹੇ ਹਾਂ, ਪਰ ਚਲੋ ਇੱਕ ਸਿਰਫ ਐਂ ਆ ਵੀ ਪਾਰਕਿੰਗ ਬਣਾ ਦੇਣੀ ਚਾਹੀਦੀ ਪ੍ਰੋਪਰ। ਇਹ ਰੋਡ 'ਤੇ ਨਾ ਕੋਈ ਪਾਰਕਿੰਗ ਨਹੀਂ ਹੈਗੀ, ਪ੍ਰੋਪਰ ਪਾਰਕਿੰਗ ਬਣਾਵੇ ਜਿਹੜਾ ਕੋਈ ਕਸਟਮਰ ਨੂੰ ਦਿੱਕਤ ਨਾ ਆਵੇ ਕੋਈ, ਬਸ ਇਹ ਗੱਲ ਆ।
ਬਿਲਕੁਲ, ਬਾਜ਼ਾਰਾਂ 'ਚ ਅਸੀਂ ਵੀ ਆਉਂਦੇ ਹਾਂ, ਬਾਜ਼ਾਰਾਂ 'ਚ ਤੁਸੀਂ ਵੀ ਜਾਂਦੇ ਹੋ, ਸਾਰੇ Ludhiana ਵਾਸੀ ਜਿਹੜੇ ਨੇ, ਔਰ ਇਹੀ ਗੱਲ ਅਸੀਂ ਕਰ ਰਹੇ ਹਾਂ ਕਿ ਕਿਆ ਇਹ ਮਜਬੂਰੀ ਹੈ ਕਿ ਗੱਡੀਆਂ ਖੜੀਆਂ ਕਰਨੀਆਂ ਨੇ ਸੜਕ ਦੇ ਉੱਤੇ, ਮਜਬੂਰੀ ਦੇ ਵਿੱਚ ਕਰਨੀਆਂ ਪੈ ਰਹੀਆਂ, ਜਾਂ ਫਿਰ ਇੱਥੇ ਵਾਕਈ ਇੱਕ ਪਾਰਕਿੰਗ ਦੀ ਜਿਹੜੀ ਹੈ ਕਮੀ ਮਹਿਸੂਸ ਕੀਤੀ ਜਾ ਰਹੀ ਹੈ?
ਬਿਲਕੁਲ
ਲੱਗਦਾ ਕਿ ਪਾਰਕਿੰਗ ਦੀ ਕਮੀ ਮਹਿਸੂਸ ਕਰ ਰਿਹਾ ਬਾਜ਼ਾਰ?
ਬਿਲਕੁਲ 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 ਸਰ, ਪਾਰਕਿੰਗ ਦੀ ਬਿਲਕੁਲ ਕਮੀ ਹੈਗੀ ਹੈ, ਤਾਂ ਹੀ ਤਾਂ ਗੱਡੀਆਂ ਲੱਗ ਰਹੀਆਂ ਹੈਗੀਆਂ। ਜੇ ਪਾਰਕਿੰਗ ਆਮ ਜਿਹੀ ਗੱਲ ਹੋਏਗੀ ਤਾਂ ਕਿਉਂ ਕਿਸੇ ਨੂੰ ਲੋੜ ਹੈ ਕਿ ਆਪਣੀ ਗੱਡੀ ਚੁਕਵਾਈਏ? ਹੁਣ ਦੇਖੋ ਕਿੰਨੀਆਂ ਗੱਡੀਆਂ ਟੋਅ ਹੁੰਦੀਆਂ ਨੇ ਰੋਜ਼ ਹੀ, ਰੋਜ਼ ਘੱਟੋ ਘੱਟ ਦਸ ਤੋਂ ਪੰਦਰਾਂ ਗੱਡੀਆਂ ਟੋਅ ਹੁੰਦੀਆਂ ਨੇ, ਕੋਈ ਫਾਲਤੂ ਥੋੜ੍ਹੀ ਪੈਸੇ ਦਊਗਾ। ਜਾਂ ਪਾਰਕਿੰਗ ਹੈ ਹੀ ਨਹੀਂ ਤਾਂ ਗੱਡੀਆਂ ਵਿਚਾਰੇ ਕਸਟਮਰ ਬਾਹਰ ਹੀ ਲਾਉਣਗੇ। ਜੇ ਤਾਂ ਆਪਾਂ ਵੀ ਚਲੋ ਜਾਵਾਂਗੇ, ਹੁਣ ਗੱਡੀ ਆਪਾਂ ਨੂੰ ਜਗ੍ਹਾ ਨਹੀਂ ਮਿਲੂਗੀ ਤਾਂ ਆਪਾਂ ਵੀ ਮਜਬੂਰੀ 'ਚ, ਪਰ ਸਮਾਨ ਤਾਂ ਆਪਾਂ ਲੈਣਾ ਹੀ ਆ, ਸ਼ੋਪਿੰਗ ਕਰਨੀ ਹੈਗੀ ਆ, ਪਰ ਆਪਾਂ ਗੱਡੀ ਬਾਹਰ ਹੀ ਲਾਵਾਂਗੇ ਦੁਕਾਨ ਦੇ, ਆਮ ਜਿਹੀ ਗੱਲ ਹੈ।
ਅੱਛਾ, ਇਹ ਇਹ ਤਾਂ ਜਿਹੜੀ ਸ਼ਾਪਿੰਗ ਕਰਨ ਲੋਕ, ਔਰ ਖਾਸ ਕਰਕੇ ਅਗਰ ਮੈਂ ਰਿਕਸ਼ਾ ਔਰ ਈ ਰਿਕਸ਼ਾ ਦੀ ਗੱਲ ਕਰਾਂ, ਇਹ ਕਿੰਨੀ ਕੁ ਸਮੱਸਿਆ ਬਣ ਰਹੀ ਹੈ ਇਸ ਟਾਈਮ?
ਇਹ ਸਰ ਬਹੁਤ ਸਮੱਸਿਆ ਬਣ ਰਹੀ ਹੈ। ਈ ਰਿਕਸ਼ਾ ਦੇਖੋ, ਇਹ ਕੁਛ ਜਿਹੇ ਮਹੀਨੇ, ਇੱਕ ਦੋ ਸਾਲ ਤੋਂ ਬਹੁਤ ਜ਼ਿਆਦਾ ਹੋ ਗਈ ਈ ਰਿਕਸ਼ਾ, ਅਤੇ ਉਹ ਉਹ ਸਮੱਸਿਆ ਦੀ ਹੱਲ ਚਲੋ ਹੈਗਾ ਵਾ ਉਹਨਾਂ ਇਹਨਾਂ ਨੂੰ ਸਰਕਾਰ ਨੂੰ ਕੁਛ ਨਾ ਕੁਛ ਕਰਨਾ ਚਾਹੀਦਾ। ਈ ਰਿਕਸ਼ਾ ਦੂਜ ਪਹਿਲਾਂ ਦੂਜੇ ਆਟੋ ਬਹੁਤ ਸੀਗੇ, ਹੁਣ ਈ ਰਿਕਸ਼ਾ ਬਹੁਤ ਹੋ ਚੁੱਕੀ ਆ। ਦੇਖੋ ਤੁਸੀਂ, ਘੱਟੋ ਘੱਟ ਆਹ ਰੋਡ 'ਤੇ ਸੌ ਰਿਕਸ਼ਾ ਚੱਲਦੀ ਹੋਣੀ ਆ ਇਸ ਇਸੇ ਟਾਈਮ, ਐਟ ਏ ਟਾਈਮ। ਹੁਣ ਉਹਦਾ ਕੋਈ ਹੱਲ ਨਹੀਂ ਹੈਗਾ ਸਾਡੇ ਕੋਲ। ਉਹ ਤਾਂ ਦੇਖੋ ਸਰਕਾਰ ਵੱਲੋਂ ਕੋਈ ਨਾ ਕੋਈ ਹੱਲ ਕਰਨਾ ਚਾਹੀਦਾ ਉਹਦਾ, ਉਹ ਸਾਡੇ ਕੋਲ ਕੋਈ ਹੱਲ ਨਹੀਂ ਹੈਗਾ ਉਹਦਾ।
ਦੁਕਾਨਦਾਰਾਂ ਨੂੰ ਕਿਤੇ ਨਾ ਕਿਤੇ ਲੱਗਦਾ ਕਿ ਲਾਸ ਹੋ ਰਿਹਾ ਇਸ ਸਾਰੀ ਸਮੱਸਿਆ ਨਾਲ?
ਲੋਸ ਤਾਂ ਸਰ ਥੋੜ੍ਹਾ ਬਹੁਤਾ ਹੈਗੀ ਹੈ। ਚਲੋ ਐਂ ਵੀ ਪ੍ਰੋਪਰ ਸਿਸਟਮ, ਚਲੋ ਥੋੜ੍ਹਾ ਟਾਈਮ ਲੱਗੂਗਾ, ਹੋ ਜਾਏਗਾ ਸੈੱਟ। ਅਸੀਂ ਵੀ ਕਹਿੰਦੇ ਸਿਸਟਮ ਬਣਨਾ ਚਾਹੀਦਾ, ਸਾਨੂੰ ਵੀ ਵਧੀਆ ਹੁੰਦਾ ਵੀ ਚਲੋ ਕੋਈ ਰਸ਼ ਨਾ ਲੱਗੇ, ਕਲੀਨ ਮਿਲੇ। ਨਹੀਂ ਤਾਂ ਰਸ਼ ਘੱਟੋ ਘੱਟ ਚੌਵੀ ਘੰਟੇ ਪਹਿਲਾਂ ਰਸ਼ ਰਹਿੰਦਾ ਸੀਗਾ। ਇਹ ਅਸੀਂ ਕਹਿੰਦੇ ਵੀ ਪਹਿਲਾਂ ਚੌਵੀ ਘੰਟੇ ਰਸ਼ ਰਹਿੰਦਾ ਸੀਗਾ, ਪੋਲਿਊਸ਼ਨ ਹੀ ਪੋਲਿਊਸ਼ਨ ਰਹਿੰਦਾ ਸੀਗਾ, ਸ਼ੋਪ 'ਤੇ ਬਹਿਣਾ ਔਖਾ ਹੁੰਦਾ ਸੀ ਸਾਨੂੰ। ਹੁਣ ਇਹ ਆ ਵੀ ਚਲੋ ਬਹੁਤ ਰਸ਼ ਮਹੀਨੇ ਵਿੱਚ ਇੱਕ ਅੱਧੀ ਵਾਰ ਲੱਗ ਜਾਂਦਾ ਵਾ, ਠੀਕ ਹੈ, ਪਹਿਲਾਂ ਨਾਲੋਂ ਬਹੁਤ ਅੱਛੀ।
ਬਿਲਕੁਲ, ਦੀਪਕ ਸ਼ਰਮਾ ਦੀ ਮੁਹਿੰਮ ਔਰ ਏਸੀਪੀ ਜਤਿਨ ਬੰਸਲ ਦੀ ਅਗਵਾਈ ਦੇ ਵਿੱਚ ਚਲਾਈ ਗਈ ਡਰਾਈਵ ਰੰਗ ਲਿਆ ਰਹੀ ਹੈ, ਲੇਕਿਨ ਹਾਲੇ ਵੀ ਜਿਹੜੀ ਸਮੱਸਿਆ ਨਾਲ ਅਸੀਂ ਤੁਹਾਨੂੰ ਜਾਣੂ ਕਰਵਾ ਰਹੇ ਹਾਂ ਉਹ ਹੈ ਪਾਰਕਿੰਗ। ਅਗਰ ਇੱਥੇ ਸਮਾਨ ਉਤਾਰਨ ਵਾਲਿਆਂ ਦੀ ਗੱਲ ਤੋਂ ਇਲਾਵਾ ਆਪਾਂ ਗੱਲ ਕਰੀਏ ਤਾਂ ਇਸ ਸੜਕ ਤੇ ਇਦਾਂ ਜਿਹੜੀਆਂ ਗੱਡੀਆਂ ਖੜੀਆਂ ਨੇ ਉਹਨਾਂ ਦੀ ਕੀ ਮਜਬੂਰੀ ਹੈ? ਜਾਂ ਉਹਨਾਂ ਨੂੰ ਪਾਰਕਿੰਗ ਨਹੀਂ ਮਿਲ ਪਾ ਰਹੀ, ਜਾਂ ਫਿਰ ਇੱਥੇ ਪਾਰਕਿੰਗ ਮੌਜੂਦ ਹੈ ਲੇਕਿਨ ਪਾਰਕਿੰਗ ਦੇ ਵਿੱਚ ਇੰਨੀ ਸਪੇਸ ਨਹੀਂ ਹੈ ਕਿ ਲੋਕ ਉੱਥੇ ਗੱਡੀਆਂ ਖੜੀਆਂ ਕਰ ਜਾਣ। ਇਹੀ ਜਿਹੜੀ ਦਿੱਕਤ ਦੁਕਾਨਦਾਰਾਂ ਨੂੰ ਜਿਹੜੀ ਹੈ ਪੇਸ਼ ਆ ਰਹੀ ਹੈ। ਦੁਕਾਨਦਾਰਾਂ ਨਾਲ ਗੱਲਬਾਤ ਕਰ ਰਹੇ ਹਾਂ ਕਿ ਫੀਲਡਗੰਜ ਦੇ ਵਿੱਚ ਹੁਣ ਹਾਲਾਤ ਸੁਧਰੇ ਹੈ ਥੋੜੇ ਬਹੁਤ, ਕੁਝ ਅਸਰ ਜਿਹੜਾ ਡਰਾਈਵ ਦਾ ਦਿਖਾਈ ਦੇ ਰਿਹਾ ਹੈ। ਵੀਰਾ ਜੀ, Ludhiana ਪੁਲਿਸ ਵੱਲੋਂ ਜਿਸ ਦੁਕਾਨ ਦੇ ਬਾਹਰ ਅਸੀਂ ਖੜੇ ਹਾਂ ਇਹ ਚਿੱਟੀ ਲਾਈਨ ਹੈ ਔਰ ਚਿੱਟੀ ਲਾਈਨ ਦੇ ਬਾਹਰ ਇਹ ਗੱਡੀ ਖੜੀ ਹੈ ਇਹਨਾਂ ਦੀ। ਹਾਲਾਂਕਿ ਹੁਣ ਮੀਡੀਆ ਨੂੰ ਦੇਖਦੇ ਹੋਏ ਤਾਂ ਗੱਡੀ ਇਹਨਾਂ ਨੇ ਹਟਾ ਲਈ ਹੈ, ਪਰ ਚਿੱਟੀ ਲਾਈਨ ਤੋਂ ਵੀ ਦੋ ਫੁੱਟ ਪਰੇ ਗੱਡੀ ਕਰਕੇ ਇਹਨਾਂ ਨੇ ਖੜੀ ਕਰ ਰੱਖੀ ਹੈ ਔਰ ਘੱਟੋ ਘੱਟ ਅੱਧੇ ਘੰਟੇ ਦੀ ਇਹ ਗੱਡੀ ਇਦਾਂ ਹੀ ਖੜੀ ਸੀਗੀ। ਔਰ ਦੂਸਰੇ ਪਾਸੇ ਹੁਣ ਜਾਮ ਦੁਬਾਰਾ ਲੱਗ ਗਿਆ ਔਰ ਕਾਰਨ ਉਹੀ ਸੇਮ, ਜਿਹੜੀਆਂ ਗੱਡੀਆਂ ਨੇ ਉਹ ਗੱਡੀਆਂ ਸੜਕ ਦੇ ਉੱਤੇ ਖੜੀਆਂ ਨੇ ਉਹਨਾਂ ਕਰਕੇ ਔਰ ਈ ਰਿਕਸ਼ਾ ਕਰਕੇ ਪੂਰੀ ਤਰ੍ਹਾਂ ਨਾਲ ਫਿਰ ਤੋਂ ਫੀਲਡਗੰਜ ਜਾਮ ਦੇ ਵਿੱਚ ਫਸਦੀ ਹੋਈ ਨਜ਼ਰ ਆ ਰਹੀ ਹੈ। ਪੁਲਿਸ ਦੀ ਚਲਾਈ ਹੋਈ ਡਰਾਈਵ ਆਖਿਰ ਕਿੱਦਾਂ ਕੰਮ ਕਰੇਗੀ ਜਦੋਂ ਤੱਕ ਲੋਕ ਜਿਹੜੇ ਨੇ ਆਪਣੀ ਜ਼ਿੰਮੇਵਾਰੀ ਨਹੀਂ ਸਮਝਣਗੇ? ਦੂਸਰਾ, ਪ੍ਰਸ਼ਾਸਨ ਇਸ ਬਾਜ਼ਾਰ ਦੀ ਪਾਰਕਿੰਗ ਦੀ ਸਮੱਸਿਆ ਨੂੰ ਅਗਰ ਹੱਲ ਨਹੀਂ ਕਰਦਾ ਤਾਂ ਸ਼ਾਇਦ ਕੋਈ ਪੱਕਾ ਹੱਲ ਨਿਕਲਦਾ ਹੋਇਆ ਨਜ਼ਰ ਨਹੀਂ ਆਏਗਾ। ਔਰ ਜਿਹੜੇ ਲੋਕ ਇਸ ਵਕਤ ਗੱਡੀਆਂ ਲੈ ਕੇ ਆਏ ਆ ਉਹਨਾਂ ਨਾਲ ਗੱਲਬਾਤ ਕਰਦੇ ਆ ਕਿ ਆਖਰ ਉਹਨਾਂ ਨੇ ਗੱਡੀਆਂ ਕਿਉਂ ਬਾਹਰ ਖੜੀਆਂ ਕੀਤੀਆਂ ਨੇ। ਵੀਰਾ ਜੀ, ਆਪਾਂ ਗੱਡੀ ਬਾਹਰ ਕਾਹਦੇ ਲਈ ਲਗਾਈ ਹੈ? ਕਿ ਆਪਾਂ ਨੂੰ ਇੱਥੇ ਪਾਰਕਿੰਗ ਕੋਈ ਦਿਖੀ ਆਲੇ ਦੁਆਲੇ?
ਹਾਂਜੀ,
ਪਾਰਕਿੰਗ ਕੋਈ ਦਿਖੀ ਆਲੇ ਦੁਆਲੇ?
ਪਾਰਕਿੰਗ ਦੇਖੀ ਨਹੀਂ।
ਪਾਰਕਿੰਗ ਨਹੀਂ ਦਿਖੀ, ਇਸੀ ਕਾਰਨ ਆਪਾਂ ਨੂੰ ਸੜਕ ਤੇ ਖੜਾਣੀ ਪੈ ਰਹੀ ਹੈ।
ਬਸ ਦੋ ਮਿੰਟ ਖੜਿਆ, ਥੋੜਾ ਸਮਾਨ ਲੈਣਾ ਸੀਗਾ।
ਨਹੀਂ, ਬਿਲਕੁਲ, ਬਾਜ਼ਾਰਾਂ 'ਚ ਆਣਾ ਹੈ, ਸ਼ਾਪਿੰਗ ਕਰਨੀ ਹੈ ਤਾਂ ਗੱਡੀ ਜਿਹੜੀ ਹੈ ਸੜਕ ਤੇ ਖੜੀ ਕਰਨੀ ਪਏਗੀ। ਪਰ ਤੁਹਾਨੂੰ ਪੁੱਛਿਆ ਇੱਥੇ ਕਿ ਨੇੜੇ ਤੇੜੇ ਕੋਈ ਪਾਰਕਿੰਗ ਹੈ?
ਪੁੱਛਿਆ ਸੀ, ਕਹਿੰਦੇ ਹੈ ਨਹੀਂ, ਦੂਰ ਹੈ। ਹੂੰ।
ਤੇ ਇਹੀ ਜਿਹੜੀ ਸਮੱਸਿਆ ਇਸ ਬਾਜ਼ਾਰ ਨੂੰ ਜ਼ਿਆਦਾਤਰ ਆ ਰਹੀ ਹੈ ਕਿ ਪਾਰਕਿੰਗ ਨਾ ਹੋਣ ਕਾਰਨ ਸ਼ਾਪਿੰਗ ਕਰਨ ਦੇ ਲਈ ਗੱਡੀਆਂ ਜਿਹੜੀਆਂ ਨੇ ਉਹ ਸੜਕ ਤੇ ਖੜਾਣੀਆਂ ਪੈ ਰਹੀਆਂ ਨੇ। ਫਿਲਹਾਲ ਸ਼ਾਪਕੀਪਰਸ ਨੂੰ ਦਿੱਕਤ ਇਹ ਹੈ ਕਿ ਇਸ ਜਗ੍ਹਾ ਤੇ ਪਾਰਕਿੰਗ ਨਹੀਂ ਹੈ ਔਰ ਜਿਹੜੇ ਦ- ਖਰੀਦਦਾਰੀ ਕਰਨ ਲਈ ਆ ਰਹੇ ਨੇ ਉਹ ਇਹ ਕਹਿ ਰਹੇ ਨੇ ਕਿ ਸਾਨੂੰ ਪਾਰਕਿੰਗ ਦੀ ਜਗ੍ਹਾ ਨਹੀਂ ਮਿਲਦੀ, ਇਸ ਕਰਕੇ ਗੱਡੀ ਸੜਕ ਤੇ ਖੜਾਣੀ ਪੈਂਦੀ ਹੈ। ਪਰ ਪ੍ਰਸ਼ਾਸਨ ਸਖਤ ਹੈ ਲਗਾਤਾਰ। ਇੱਥੇ ਤੁਸੀਂ ਦੇਖੋ, ਰਿਕਸ਼ਾ ਬਾਹਰ ਲਗਾ ਲਿਆ ਹੋਇਆ ਹੈ ਔਰ ਪੂਰੀ ਤਰ੍ਹਾਂ ਨਾਲ ਰੋਡ ਜਾਮ ਕਰ ਦਿੱਤੀ ਹੈ। ਸਰ, ਆਪਾਂ ਅ, ਜਿਹੜੇ ਈ ਰਿਕਸ਼ਾ ਅਗਰ ਆਪਾਂ ਚਿੱਟੀ ਲਾਈਨ ਤੋਂ ਅੰਦਰ ਲਗਾਈਏ, ਕਿਆ ਜਗ੍ਹਾ ਬਚਦੀ ਆਪਾਂ ਨੂੰ ਚਿੱਟੀ ਲਾਈਨ ਦੀ?
ਨਹੀਂ, ਨਹੀਂ ਵੱਜਦੀ ਜੀ।
ਅਗਰ ਤੁਸੀਂ ਆਪਣਾ ਕੰਮਕਾਰ ਕਰਨਾ ਹੈ, ਈ ਰਿਕਸ਼ਾ ਆ ਕੇ ਲੈ ਕੇ ਜਾਣਾ ਹੈ, ਤਾਂ ਤੁਹਾਨੂੰ ਲੱਗਦਾ ਕਿ ਤੁਹਾਡੇ ਕੋਲ ਪ੍ਰੋਪਰ ਸਪੇਸ ਹੈਗੀ ਹੈ ਖੜੀ ਕਰਨ ਲਈ?
ਸਪੇਸ ਕੀ, ਰਸ਼ ਹੀ ਇੰਨਾ ਇੱਥੇ ਹੁੰਦਾ, ਸਪੇਸ ਕਿੱਥੋਂ ਦੇਣੀ ਹੈ? ਜਾਮ ਹੀ ਬੜਾ ਹੁੰਦਾ।
ਤੇ ਪੁਲਿਸ ਤਾਂ ਹੁਣ ਲਗਾਤਾਰ ਚਲਾਨ ਕਰ ਰਹੀ ਹੈ, ਨੋਟਿਸਿਸ ਦੇ ਰਹੀ ਹੈ।
ਬਸ ਜੀ, ਰੱਬ ਰੱਖਾ ਹੀ ਹੈ ਗੱਡੀ।
ਰੱਬ ਰੱਖ ਰਹੀ ਹੈ। ਈ ਰਿਕਸ਼ਾ ਵਾਲਿਆਂ ਤੇ ਆਟੋ ਵਾਲਿਆਂ ਤੇ ਇਲਜ਼ਾਮ ਲੱਗਦੇ ਆ ਕਿ ਇਹ ਸੜਕ ਘੇਰਦੇ ਆ। ਵੀਰਾ ਜੀ, ਆਟੋ ਵਾਲਿਆਂ ਤੇ ਇਲਜ਼ਾਮ ਲੱਗਦੇ ਆ ਕਿ ਇਹ ਸੜਕ ਘੇਰਦੇ ਆ। ਹੁਣ ਤੁਸੀਂ ਵੀ ਆਰਾਮ ਨਾਲ ਆਟੋ ਲਾ ਕੇ ਬੈਠ ਕੇ ਸੜਕ ਸਾਰੀ ਰੋਕੀ। ਜਵਾਬ ਤਾਂ ਦੇ ਦਿਓ, ਆਪਾਂ ਕਾਹਦੇ ਲਈ ਸੜਕ ਰੋਕ ਕੇ ਬੈਠੇ ਆ?
ਸਵਾਰੀਆਂ ਵਾਸਤੇ ਰੋਕੀ, ਹੋਰ ਕਿੰਨਾ ਵਾਸਤੇ ਰੋਕੀ?
ਫਿਰ ਜਿਹੜਾ ਪਿੱਛੇ ਜਾਮ ਲੱਗ ਰਿਹਾ ਹੈ?
ਫਿਰ ਕੀ ਹੋ ਗਿਆ? ਰੋਜ਼ ਲੱਗਦਾ, ਨਵਾਂ ਥੋੜ੍ਹਾ ਨਾ ਲੱਗਿਆ ਕੋਈ।
ਪਰ ਪੁਲਿਸ ਫਿਰ ਆ ਕੇ ਚਲਾਨ ਨਹੀਂ ਕਰਦੀ?
ਨਹੀਂ ਨਹੀਂ, ਕੋਈ ਚਲਾਨ ਨਹੀਂ।
ਹਾਂਜੀ, ਨਹੀਂ ਕਰਦੀ ਚਲਾਨ? ਰੋਜ਼ ਲਗਾਤਾਰ ਵਾਰਨਿੰਗ ਦੇ ਰਹੀ ਹੈ।
ਭੇਜੋ ਨਾ ਪੁਲਿਸ ਵਾਲਿਆਂ ਨੂੰ, ਫਿਰ ਰੋਕਣ ਉਹਦੇ। ਆਇਓ, ਕਿੱਥੇ ਜਾਣਾ ਜੀ?
ਤੇ ਇਹਨਾਂ ਨੂੰ ਜਿਹੜਾ ਇਹ ਕਹਿ ਰਿਹਾ ਕਿ ਪੁਲਿਸ ਵਾਲਿਆਂ ਨੂੰ ਭੇਜੋ, ਸ਼ਾਇਦ ਰੋਜ਼ ਪੁਲਿਸ ਇੱਥੇ ਜਿਹੜੀ ਲਗਾਤਾਰ ਡਰਾਈਵ ਚਲਾ ਰਹੀ ਹੈ। ਇੱਥੇ ਤੁਸੀਂ ਦੇਖੋ ਆਟੋ ਵਾਲੇ ਨੇ ਔਰ ਇਧਰਲੇ ਪਾਸੇ ਦੁਕਾਨਦਾਰ ਜਿਹੜੇ ਨੇ ਲਗਾਤਾਰ ਚਿੱਟੀ ਲਾਈਨ ਦੇ ਅੰਦਰ ਸਮਾਨ ਰੱਖਦੇ ਹੋਏ ਨਜ਼ਰ ਆ ਰਹੇ ਹੈ। ਲੇਕਿਨ ਦਿੱਕਤ ਉਹੀ ਹੈ, ਈ ਰਿਕਸ਼ਾ ਅਤੇ ਗੱਡੀਆਂ ਜਿਹੜੀਆਂ ਨੇ ਉਹ ਦਿੱਕਤ ਤੇ ਪਰੇਸ਼ਾਨੀ ਦਾ ਕਾਰਨ ਬਣਦੀਆਂ ਨੇ। ਔਰ ਜਿਹੜੇ ਕੁਝ ਦੁਕਾਨਦਾਰਾਂ ਦੀ ਗੱਲ ਦੀਪਕ ਸ਼ਰਮਾ ਕਰ ਰਹੇ ਸੀਗੇ ਐਸਆਈ, ਉਹ ਇਹ ਤੁਸੀਂ ਦੇਖ ਲਓ ਕਿ ਇਹ ਚਿੱਟੀ ਲਾਈਨ ਹੈ ਔਰ ਚਿੱਟੀ ਲਾਈਨ ਦੇ ਬਾਹਰ ਦੋਨੋਂ ਦੁਕਾਨਾਂ, ਤਿੰਨੋਂ ਦੁਕਾਨਾਂ ਦੇ ਬਾਹਰ ਵਹੀਕਲ ਬਾਹਰ ਖੜੇ ਹੈ ਔਰ ਇਹਨਾਂ ਦੇ ਚਲਾਨ ਕਰਨ ਵਾਲਾ ਕੋਈ ਵੀ ਨਹੀਂ ਹੈ। ਕਾਰਨ ਇਹ ਹੈ ਕਿ ਰਸੂਖਦਾਰ ਲੋਕ ਹੈ, ਇਸ ਕਰਕੇ ਸ਼ਾਇਦ ਦੁਕਾਨਾਂ ਦੇ ਬਾਹਰ ਰਸ਼ ਦਿਖਾਈ ਦੇ ਰਿਹਾ, ਪਰ ਜਿਹੜੇ ਦੁਕਾਨਦਾਰ ਨੇ, ਬਾਕੀ ਦੇ ਦੁਕਾਨਦਾਰ ਨੇ, ਉਹ ਸਹਿਮਤੀ ਜਤਾਉਂਦੇ ਹੋਏ ਦਿਖਾਈ ਦੇ ਰਹੇ ਹੈ ਕਿ ਜੋ ਪ੍ਰਸ਼ਾਸਨ ਕਰ ਰਿਹਾ ਹੈ ਉਹ ਸਹੀ ਹੈ, ਲੇਕਿਨ ਆਟੋ ਰਿਕਸ਼ਾ ਅਤੇ ਈ ਰਿਕਸ਼ਾ ਕਿਤੇ ਨਾ ਕਿਤੇ ਜ਼ਿਆਦਾ। ਜਿਸ ਤਰ੍ਹਾਂ ਤੁਸੀਂ ਪਹਿਲਾਂ ਵੀ ਸੁਣਿਆ ਕਿ ਫੀਲਡਗੰਜ ਸ਼ਾਪਕੀਪਰ ਜਿਹੜੇ ਨੇ ਉਹ ਪ੍ਰਸ਼ਾਸਨ ਦੀ ਇਸ ਮੁਹਿੰਮ ਦਾ ਸਵਾਗਤ ਕਰ ਰਹੇ ਨੇ। ਵੀਰੇ ਜੀ, ਕਿਸ ਤਰ੍ਹਾਂ ਦੇਖਦੇ ਹੋ, ਪ੍ਰਸ਼ਾਸਨ ਵੱਲੋਂ ਕਿਹਾ ਗਿਆ ਕਿ ਦੁਕਾਨਦਾਰ ਜਿਹੜੇ ਨੇ ਆਪਣਾ ਸਮਾਨ ਪੀਲੀ ਲਾਈਨ ਤੋਂ ਅੰਦਰ ਰੱਖਣ?
ਦੇਖੋ ਜੀ, ਪੀਲੀ ਲਾਈਨ ਤੋਂ ਸਭ ਅੰਦਰ ਹੀ ਨੇ ਤੇ ਪ੍ਰਸ਼ਾਸਨ ਦੇ ਨਾਲ ਹੀ ਆ। ਬਾਕੀ ਜਿਹੜੇ ਆ ਥ੍ਰੀ ਵੀਲਰ ਵਾਲੇ ਹੈਗੇ, ਬਹੁਤ ਹੀ ਬਹੁਤ ਤੰਗ ਕਰਦੇ ਨੇ। ਘੱਟੋ ਘੱਟ ਪੰਜਾਹ ਵਾਰੀ ਕਹਿਣਾ ਪੈਂਦਾ, ਇਹ ਫਿਰ ਨਹੀਂ ਗੱਲ ਸੁਣਦੇ। ਇਹਨਾਂ ਨੂੰ ਨਕੇਲ ਪਾਣੀ ਚਾਹੀਦੀ ਹੈ ਤੇ ਟ੍ਰੈਫਿਕ ਦੀ ਸਮੱਸਿਆ ਤਾਂ ਤਾਂ ਹੀ ਹੱਲ ਹੋਣੀ ਹੈ ਨਾ।
ਅੱਛਾ, ਲੱਗਦਾ ਨਹੀਂ ਕਿ ਇੰਨੀ ਅਗਰ ਜਾਮ ਲੱਗੇਗਾ ਤਾਂ ਬਾਜ਼ਾਰ 'ਚ ਆਏਗਾ ਕੌਣ, ਡਰੇਗਾ ਹਰ?
ਦੇਖੋ ਜੀ, ਪਹਿਲੇ ਮੰਦੀ ਬਹੁਤ ਪਈ, ਮੰਦੀ ਰੱਜ ਕੇ ਹੈਗੀ ਹੈ, ਦੁਕਾਨਦਾਰ ਪਹਿਲੇ ਪਰੇਸ਼ਾਨ ਹੈ। ਕੁਛ ਇਹ ਚੀਜ਼ ਪਰੇਸ਼ਾਨੀ ਦਾ ਕਾਰਨ ਹੋਰ ਹੈਗੀ ਹੈ, ਜਿਹੜੇ ਆ ਕੇ ਅੱਗੇ ਖੜ ਜਾਂਦੇ ਨੇ, ਕਹਿੰਦੇ ਨਾ ਅਸੀਂ ਮੱਥਾ ਲਾਵਾਂਗੇ, ਕਹਿਣ ਦੀ ਕੋਈ ਪਰਵਾਹ ਨਹੀਂ ਕਰਦੇ।
ਅੱਛਾ, ਇੱਥੇ ਤੱਕ ਲੋਕ, ਦੁਕਾਨਦਾਰਾਂ ਨਾਲ ਮੈਂ ਗੱਲ ਕੀਤੀ, ਉਹ ਕਹਿੰਦੇ ਲੋਕ ਤਾਂ ਗਲ ਪੈ ਜਾਂਦੇ ਵੀ ਤੇਰੇ ਪਿਓ ਦੀ ਸੜਕ।
ਬਿਲਕੁਲ ਗੱਲ ਸਹੀ ਹੈ ਜੀ। ਇਹ ਕਹਿਣਗੇ ਜੀ ਅਸੀਂ ਇਹਦਾ ਅਸੀਂ ਟੈਕਸ ਦਿੰਦੇ ਹਾਂ ਜੀ, ਰੋਡ ਟੈਕਸ। ਕਈਆਂ ਨਾਲ ਲੜਾਈ ਹੁੰਦੀ ਹੈ। ਬਾਕੀ ਇਹਨਾਂ ਨਾਲ ਮੱਥਾ ਲਾਣਾ ਬਹੁਤ ਔਖਾ ਹੈ ਜੀ।
ਦੁਕਾਨਦਾਰ ਵੀ ਦੁਖੀ ਹੈ ਕਿ ਲੋਕ ਗਲ ਪੈਂਦੇ ਨੇ, ਇਸ ਕਰਕੇ ਕਿੰਨਾ ਕਿੰਨਾ ਨੂੰ ਸਮਝਾਇਆ ਜਾਵੇ। ਪਰ ਇੱਥੇ ਜਿਹੜੀ ਹੈ ਤਾਰੀਫ ਕਰਨੀ ਹੋਵੇਗੀ ਦੁਕਾਨਦਾਰਾਂ ਦੀ ਜਿਨ੍ਹਾਂ ਨੇ ਪ੍ਰਸ਼ਾਸਨ ਦਾ ਸਹਿਯੋਗ ਕੀਤਾ, ਪਰ ਇੱਥੇ ਥੋੜੀ ਜੀ ਖਿਚਾਈ ਜਿਹੜੀ ਹੈ ਉਹ ਜਾਮ ਲਗਾਉਣ ਵਾਲਿਆਂ ਦੀ ਜ਼ਰੂਰ ਹੋਣੀ ਚਾਹੀਦੀ ਹੈ ਔਰ ਟ੍ਰੈਫਿਕ ਪੁਲਿਸ ਨੂੰ ਇੱਕ ਵਾਰ ਸਖਤੀ ਜਿਹੜੀ ਹੈ ਜ਼ਰੂਰ ਦਿਖਾਣੀ ਚਾਹੀਦੀ ਹੈ। Ludhiana ਤੋਂ ਕੈਮਰਾ ਪਰਸਨ ਸੰਜੇ ਦੇ ਨਾਲ ਕਮਲ ਕਪੂਰ, Ludhiana Live। ਲੁਧਿਆਣੇ ਦਾ ਫੀਲਡਗੰਜ ਏਰੀਆ ਅਗਰ ਖਾਸ ਕਰ ਗੱਲ ਕਰਾਂ ਤਾਂ ਇੱਕ ਕਨੈਕਟਡ ਰੋਡ ਹੈਗੀ ਹੈ ਜੋ ਤਕਰੀਬਨ ਸਮਰਾਲਾ ਚੌਂਕ ਨੂੰ ਪੂਰੇ ਸ਼ਹਿਰ ਦੇ ਨਾਲ ਜੋੜਦੀ ਹੈ ਜਾਂ ਫਿਰ ਕਮਾ ਪੂਰੇ ਹਲਕਾ ਪੂਰਬੀ ਨੂੰ ਸ਼ਹਿਰ ਦੇ ਨਾਲ ਜੋੜਦੀ ਹੈ, ਜਿੱਥੇ ਸਭ ਤੋਂ ਵੱਧ ਟ੍ਰੈਫਿਕ ਦੀ ਸਮੱਸਿਆ ਪੇਸ਼ ਆ ਰਹੀ ਸੀਗੀ। ਲੇਕਿਨ ਪਿਛਲੇ ਦੋ ਤਿੰਨ ਦਿਨਾਂ ਤੋਂ ਲਗਾਤਾਰ ਇੱਕ ਟ੍ਰੈਫਿਕ ਮੁਹਿੰਮ ਚਲਾਈ ਗਈ ਜਿਹਦੇ ਵਿੱਚ ਦੀਪਕ ਸ਼ਰਮਾ ਜੀ ਵੱਲੋਂ ਅਗਵਾਈ ਕੀਤੀ ਗਈ ਔਰ ਇਸ ਵਕਤ ਹਾਲਾਤ ਤੁਹਾਨੂੰ ਦਿਖਾ ਰਹੇ ਹਾਂ ਫੀਲਡਗੰਜ ਦੇ, ਜਿੱਥੇ ਦੁਕਾਨਦਾਰ ਵੀ ਖੁਸ਼ ਨੇ ਅਤੇ ਉੱਥੇ ਖਰੀਦਦਾਰੀ ਕਰਨ ਵਾਲੇ ਲੋਕ ਜਿਹੜੇ ਆ ਰਹੇ ਨੇ ਉਹ ਵੀ ਕਿਤੇ ਨਾ ਕਿਤੇ ਸਰਾਹਨਾ ਕਰ ਰਹੇ ਨੇ, ਤਾਰੀਫ ਕਰ ਰਹੇ ਨੇ ਟ੍ਰੈਫਿਕ ਪੁਲਿਸ ਦੀ ਕਿ ਘੱਟੋ ਘੱਟ ਟ੍ਰੈਫਿਕ ਜਾਮ ਤੋਂ ਛੁਟਕਾਰਾ ਮਿਲਿਆ। ਮੇਰੇ ਨਾਲ ਦੀਪਕ ਸ਼ਰਮਾ ਜੀ ਮੌਜੂਦ ਹੈ। ਸਰ, ਕਹਿੰਦੇ ਦੇਰ ਆਏ ਦਰੁਸਤ ਆਏ, ਪਰ ਤੁਹਾਡੀ ਇਹ ਮੁਹਿੰਮ ਰੰਗ ਲਿਆਂਦੀ ਦਿਖ ਰਹੀ ਹੈ, ਫੀਲਡਗੰਜ ਦੇ ਵਿੱਚ ਰਸ਼ ਘਟ ਗਿਆ।
ਦੇਖੋ ਜੀ, ਸਾਡੇ ਨਾ ਜਿਹੜੇ ਮਾਣਯੋਗ ਕਮਿਸ਼ਨਰ ਪੁਲਿਸ Ludhiana ਜੀ ਲੱਗੇ ਨੇ, ਮਾਣਯੋਗ D C P traffic sir, A D C P traffic sir ਤੇ ਏ ਸੀ ਪੀ ਸਰ ਵੱਲੋਂ ਨਾ ਇਹ ਸਖਤ ਹਦਾਇਤਾਂ ਨੇ ਵੀ ਪਬਲਿਕ ਨੂੰ ਹੈਰਾਨ ਪਰੇਸ਼ਾਨ ਨਹੀਂ ਹੋਣਾ ਚਾਹੀਦਾ।
ਇਹ ਜਦੋਂ ਆਉਂਦੇ ਨੇ ਸ਼ਾਪਿੰਗ ਕਰਨ, ਇਹਨਾਂ ਦੀ ਕੰਪਲੇਂਟ ਹੁੰਦੀ ਆ ਵੀ ਸਾਡੀ ਗੱਡੀ ਬਾਹਰ ਖੜੀ ਆ, ਕੋਈ ਟੋ ਕਰਕੇ ਲੈ ਗਿਆ, ਸਾਡਾ ਚਲਾਨ ਹੋ ਗਿਆ। ਕਿਉਂਕਿ ਕਸਟਮਰ ਨੂੰ ਨਹੀਂ ਪਤਾ ਹੁੰਦਾ ਵੀ ਅਸੀਂ ਗੱਡੀ ਕਿੱਥੇ ਲਾਣੀ ਆ। ਦੁਕਾਨਦਾਰ ਨੇ ਸਮਾਨ ਹੀ ਅੱਗੇ ਇੰਨਾ ਤੱਕ ਵਧਾਇਆ ਹੁੰਦਾ। ਇਸ ਕਰਕੇ ਫਿਰ ਅਸੀਂ ਇਹਨਾਂ ਦੇ ਉੱਪਰ ਜਿਹੜੀ ਬਣਦੀ ਆ ਕਾਰਪੋਰੇਸ਼ਨ ਨੂੰ ਲੈ ਕੇ ਆਪਣੀ ਕਾਰਵਾਈ ਕੀਤੀ। ਦੁਕਾਨਦਾਰ ਅੱਸੀ ਪਰਸੈਂਟ ਦੁਕਾਨਦਾਰਾਂ ਨੇ ਬਹੁਤ ਵਧੀਆ ਕੋਆਪਰੇਟ ਕੀਤਾ, ਰੋਡ ਖੁੱਲ੍ਹ ਗਿਆ। ਦਿਨ ਦੇ ਵਿੱਚ ਚਾਰ ਵਾਰੀ ਅਸੀਂ ਚੱਕਰ ਮਾਰਦੇ ਹਾਂ, ਸਾਡੇ ਪੀ ਸੀ ਆਰ ਦੇ ਮੁਲਾਜ਼ਮ ਜਾਂਦੇ ਨੇ ਅਤੇ ਇਹਨਾਂ ਨੂੰ ਬਕਾਇਦਾ ਅਸੀਂ ਨੋਟਿਸ ਵੀ ਦਿੱਤੇ ਨੇ। ਫੀਲਡਗੰਜ ਦੇ ਵਿੱਚ ਦੋ ਤਿੰਨ ਦੁਕਾਨਦਾਰ ਨੇ ਜਿਹਨੇ ਮਤਲਬ ਨਹੀਂ ਸੁਧਰੇ, ਉਹਨਾਂ ਨੂੰ ਨੋਟਿਸ ਦਿੱਤੇ। ਹੁਣ ਬਾਕੀ ਤਕਰੀਬਨ ਸਾਰੇ ਸੁਧਰ ਗਏ ਨੇ, ਹੁਣ ਕੋਈ ਦਿੱਕਤ ਨਹੀਂ। ਜਾ ਕੇ ਤੁਸੀਂ ਆਪ ਦੇਖੋ ਵੀ ਹੁਣ ਮਾਹੌਲ ਕਿੱਦਾਂ ਦਾ, ਪਹਿਲਾਂ ਕਿਸ ਤਰ੍ਹਾਂ ਦਾ ਸੀ, ਹੁਣ ਕਿਸ ਤਰ੍ਹਾਂ ਦਾ। ਹੁਣ ਰੋਡ ਬਿਲਕੁਲ ਖਾਲੀ ਹੈ, ਜੇ ਕਿਸੇ ਨੇ ਸਿਵਲ ਹਸਪੀਟਲ ਜਾਣਾ ਹੋਊਗਾ ਕੋਈ ਜਾਮ ਨਹੀਂ ਲੱਗਦਾ।
ਅੱਛਾ, ਬਿਲਕੁਲ, ਔਰ ਖਾਸ ਕਰਕੇ ਆਪਣੇ ਸੀਨੀਅਰ ਅਧਿਕਾਰੀਆਂ ਦਾ ਅਗਰ ਸਾਥ ਮਿਲ ਜਵੇ ਔਰ ਉਹਨਾਂ ਦੀ ਐਪਰੀਸੀਏਸ਼ਨ ਮਿਲ ਜਵੇ ਤਾਂ ਕੰਮ ਹੋਰ ਵੀ ਸੁਖਾਲਾ ਹੋ ਜਾਂਦਾ ਹੈ। ਏਸੀਪੀ ਜਤਿਨ ਬੰਸਲ ਸਰ ਖੁਦ ਤੁਹਾਡੇ ਨਾਲ ਡਰਾਈਵ ਦੇ ਵਿੱਚ ਮੌਜੂਦ ਰਹੇ ਹੈ।
ਉਹਦੇ ਵਿੱਚ ਕੀ ਹੁੰਦਾ, ਜਦੋਂ ਸਾਡੇ ਸੀਨੀਅਰ ਆਫੀਸਰ ਨਾਲ ਹੁੰਦੇ ਨੇ ਨਾ, ਉਹ ਕੋਈ ਬੰਦਾ ਐਲੀਗੇਸ਼ਨ ਲਾਉਂਦਾ ਜੀ ਸਾਨੂੰ ਪੁਲਿਸ ਨੇ ਇਸ ਤਰ੍ਹਾਂ ਕਹਿ ਦਿੱਤਾ। ਉਹ ਜਦੋਂ ਸੀਨੀਅਰ ਅਫਸਰ ਹੁੰਦਾ ਫਿਰ ਸਾਨੂੰ ਕੋਈ ਡਰ ਨਹੀਂ ਹੁੰਦਾ, ਕਿਉਂ ਉਹਨਾਂ ਨੂੰ ਪਤਾ ਵੀ ਕੰਮ ਪੁਲਿਸ ਸਹੀ ਕਰ ਰਹੀ ਆ। ਹੁਣ ਜਿਹਦੀ ਦੁਕਾਨ ਤੋਂ ਉਹਨੂੰ ਸਾਈਡ 'ਤੇ ਕਰਨਾ, ਉਹਨੇ ਕੋਈ ਨਾ ਕੋਈ ਐਲੀਗੇਸ਼ਨ ਲਾ ਦੇਣਾ ਜੀ ਮੈਨੂੰ ਪੁਲਿਸ ਗਲਤ ਬੋਲੀ ਆ, ਮੈਨੂੰ ਇਸ ਤਰ੍ਹਾਂ ਕਿਹਾ। ਪਰ ਬਟ ਜਿਹੜਾ ਹੁਣ ਤੁਹਾਨੂੰ ਪਤਾ ਸਾਰੀ ਪੁਲਿਸ ਪੜ੍ਹੀ ਲਿਖੀ ਆ, ਸਾਡਾ ਕਿਸੇ ਦੁਕਾਨਦਾਰ ਨਾਲ ਕੋਈ ਰੰਜਿਸ਼ ਥੋੜ੍ਹਾ ਆ। ਅਸੀਂ ਬਕਾਇਦਾ ਉਹਨਾਂ ਨੂੰ ਅਨਾਉਂਸਮੈਂਟ ਕਰਦੇ ਹਾਂ ਵੀ ਜਿਹੜੀ ਤੁਹਾਡੀ ਯੈਲੋ ਲਾਈਨ ਹੈ ਇਹਦਾ ਮਕਸਦ ਕੀ ਆ। ਇਹਨਾਂ ਦੇ ਕਹੇ 'ਤੇ ਪ੍ਰੋਪਰ ਯੈਲੋ ਲਾਈਨ ਲਵਾਈ। ਫਿਰ ਯੈਲੋ ਲਾਈਨ ਦਾ ਮਕਸਦ ਵੀ ਤੁਹਾਡਾ ਜਿਹੜਾ ਸਮਾਨ ਆ ਦੁਕਾਨ ਦੇ ਅੰਦਰ, ਯੈਲੋ ਲਾਈਨ ਦੇ ਅੰਦਰ ਜਿਹੜਾ ਵਹੀਕਲ ਖੜਾ ਤੁਸੀਂ ਲਾਓ। ਜਦੋਂ ਰੋਡ ਚੌੜਾ ਹੋ ਗਿਆ, ਪਬਲਿਕ ਨੇ ਆਉਣਾ ਜਾਣਾ, ਉਹਨਾਂ ਨੂੰ ਕੋਈ ਦਿੱਕਤ ਨਹੀਂ ਆ ਰਹੀ। ਇਹ ਕੀ ਕਰਦੇ ਨੇ, ਦੁਕਾਨ ਤੋਂ ਦਸ ਫੁੱਟ ਤੱਕ ਦਾ ਸਮਾਨ ਬਾਹਰ ਕੱਢ ਲੈਂਦੇ ਨੇ। ਯੈਲੋ ਲਾਈਨ ਤੱਕ ਇਹਨਾਂ ਨੇ ਸਮਾਨ ਰੱਖਿਆ ਹੁੰਦਾ ਆਪਣਾ।
ਅੱਛਾ, ਹੁਣ ਜਿਹੜੇ ਕਈ ਦੁਕਾਨਦਾਰਾਂ ਨਾਲ ਅਸੀਂ ਵੀ ਗੱਲ ਕਰਕੇ ਆ ਰਹੇ ਹਾਂ, ਤੁਸੀਂ ਵੀ ਸੁਣਿਓ ਦੁਕਾਨਦਾਰ ਕੀ ਕਹਿ ਰਹੇ ਨੇ। ਬਹੁਤ ਤਾਰੀਫ ਕਰ ਰਹੇ ਹੈ ਕਿ ਇਹੀ ਮੁਹਿੰਮ ਜਿਹੜੀ ਹੈ ਤਿਉਹਾਰਾਂ ਤੱਕ ਸੀਮਿਤ ਨਾ ਰਵੇ, ਇਹ ਕੰਟੀਨਿਊਸਲੀ ਰਵੇ ਔਰ ਸਾਨੂੰ ਵੀ ਇਹਦੇ ਨਾਲ ਗਾਹਕ ਵੱਧਦਾ। ਤੇ ਦੁਕਾਨਦਾਰ ਮੰਨ ਗਏ, ਜਿੱਦਾਂ ਤੁਸੀਂ ਕਿਹਾ ਅੱਸੀ ਪਰਸੈਂਟ ਨਹੀਂ, ਮੈਂ ਕਹੂੰਗਾ ਨੱਬੇ ਪਰਸੈਂਟ ਹੀ ਮੰਨ ਗਏ। ਸਿਰਫ ਦੋ ਤਿੰਨ ਦੁਕਾਨਦਾਰ ਉੱਥੇ ਇਦਾਂ ਦੇ ਨੇ ਜੋ ਅਸੀਂ ਤੁਹਾਨੂੰ ਦਿਖਾਵਾਂਗੇ ਜਿਨ੍ਹਾਂ ਦੀ ਸਿਹਤ ਤੇ ਕੋਈ ਵੀ ਅਸਰ ਨਹੀਂ ਹੋ ਰਿਹਾ, ਪਰ ਨੱਬੇ ਤੋਂ ਪਚਾਨਵੇਂ ਪਰਸੈਂਟ ਦੁਕਾਨਦਾਰ ਤਾਰੀਫ ਕਰ ਰਹੇ ਆ ਕਿ ਹਾਂ, ਔਰ ਸਹਿਯੋਗ ਵੀ ਦੇ ਰਹੇ ਆ ਕਿ ਅਸੀਂ ਪੀਲੀ ਲਾਈਨ ਦੇ ਅੰਦਰ ਹੀ ਦੁਕਾਨ ਲਾਵਾਂਗੇ।
ਅਸੀਂ ਜਿਹੜੇ ਥੋੜ੍ਹੇ ਮੋਟੇ ਹੈਗੇ ਨੇ ਨਾ ਫੀਲਡਗੰਜ ਜਾਂ ਕਿਤੇ ਸ਼ਹਿਰ ਦੇ ਅੰਦਰ, ਅਸੀਂ ਇਹਨਾਂ ਨੂੰ ਬਕਾਇਦਾ ਨੋਟਿਸ ਦੇ ਰਹੇ ਹਾਂ। ਤਿੰਨ ਨੋਟਿਸਾਂ ਤੋਂ ਬਾਅਦ ਫਿਰ ਅਸੀਂ ਇਹਨਾਂ ਦੇ ਖਿਲਾਫ ਐਫ I R lodge ਕਰਾਂਗੇ।
ਅੱਛਾ, ਐਫ ਆਈ ਆਰ ਲੌਜ ਕੀਤੀ ਜਾਏਗੀ। ਔਰ ਆਖਰੀ ਸਵਾਲ ਹੈ ਦੀਪਕ ਸਰ, ਤਿਉਹਾਰਾਂ ਤੱਕ ਸੀਮਿਤ ਰਹੇਗਾ ਜਾਂ ਮਾਹੌਲ Ludhiana ਨੂੰ ਹੁਣ ਵਾਕਈ ਖੁੱਲਾ ਖੁੱਲੇ ਬਾਜ਼ਾਰਾਂ ਵਾਲਾ ਮਿਲੇਗਾ?
ਦੇਖੋ, ਜਿਹੜੇ ਸਾਡੇ ਸੀਨੀਅਰ ਆਫੀਸਰ ਹੁੰਦੇ ਨੇ, ਅਫਸਰਾਂ ਵੱਲੋਂ ਵੱਲੋਂ ਜਿਹੜਾ ਮੈਸੇਜ ਆਉਂਦਾ ਨਾ, ਉਹ ਦਿਨ ਤਿਉਹਾਰਾਂ ਕਰਕੇ ਨਹੀਂ ਹੁੰਦਾ, ਉਹ ਸਾਡਾ ਕੰਟੀਨਿਊ ਜਾਰੀ ਰਹੂਗਾ। ਜਿਹੜਾ ਕੰਮ ਸ਼ੁਰੂ ਕਰਤਾ ਉਹ ਐਂਡ ਤੱਕ ਹੀ ਚੱਲੂਗਾ। ਹੁਣ ਅਸੀਂ ਉੱਥੇ ਰਿਕਵਰੀ ਵੈਨਸ ਮੰਗਾ ਕੇ ਗੇੜਾ ਮਰਾਈ ਦਾ, ਜੇ ਕੋਈ ਗੱਡੀ ਖੜੀ ਉਹਨੂੰ ਟੋਇੰਗ ਕਰਾ ਦਈਦੀ ਆ।
ਹੁਣ ਜਿਹੜਾ ਵੀ ਸਾਡੀ ਜਿਹੜੀ ਹੈਗੀ ਆ ਪਬਲਿਕ ਨੂੰ ਆ ਕੇ ਦੇਖੋ, ਪਹਿਲਾਂ ਜਿਹੜਾ ਫੀਲਡਗੰਜ ਕੋਈ ਜਾਣਾ ਨਹੀਂ ਚਾਹੁੰਦਾ ਸੀ, ਹੁਣ ਆ ਕੇ ਦੇਖੋ ਅਗਲਾ ਕਹਿੰਦਾ ਨਹੀਂ ਫੀਲਡਗੰਜ ਤੋਂ ਸ਼ਾਪਿੰਗ ਕਰਦੇ ਆ, ਫੀਲਡਗੰਜ ਦਾ ਏਰੀਆ ਬਿਲਕੁਲ ਪੀਸਫੁਲ ਆ।
ਬਿਲਕੁਲ, thank you Deepak sir. ਔਰ ਬਿਲਕੁਲ ਦੀ- ਅ, ਜਿਹੜਾ ਦੀਪਕ ਸਰ ਨੇ ਕਿਹਾ ਕਿ ਪਹਿਲਾਂ ਕੋਈ ਆਉਣਾ ਨਹੀਂ ਸੀ ਚਾਹੁੰਦਾ, ਹੁਣ ਉੱਥੇ ਇੱਕ ਤਾਂ ਦੁਕਾਨਦਾਰਾਂ ਨੂੰ ਕਸਟਮਰਸ ਵੱਧ ਮਿਲ ਗਏ ਔਰ ਦੂਸਰਾ ਟ੍ਰੈਫਿਕ ਪੁਲਿਸ ਦਾ ਜੋ ਕੰਮ ਹੈ ਕਿ ਟਰੈ- ਸ਼ਹਿਰ ਦੇ ਵਿੱਚ ਟ੍ਰੈਫਿਕ ਦਾ ਕੋਈ ਵੀ ਜਾਮ ਨਾ ਲੱਗੇ ਔਰ ਸਮੱਸਿਆ ਪੈਦਾ ਨਾ ਹੋਵੇ, ਉਹ ਵੀ ਬਖੂਬੀ ਨਿਭਾਇਆ ਜਾ ਰਿਹਾ ਹੈਗਾ। ਲੇਕਿਨ ਜਿਸ ਤਰ੍ਹਾਂ ਤੁਹਾਨੂੰ ਦੱਸਿਆ ਕਿ ਦੋ ਤਿੰਨ ਦੁਕਾਨਦਾਰ ਇਸ ਤਰ੍ਹਾਂ ਦੇ ਨੇ ਜਿਨ੍ਹਾਂ ਨੂੰ ਨੋਟਿਸ ਵੀ ਜਾ ਚੁੱਕੇ ਨੇ, ਲੇਕਿਨ ਉਹਨਾਂ ਦੀ ਸਿਹਤ ਤੇ ਕੋਈ ਵੀ ਅਸਰ ਨਹੀਂ ਹੋ ਰਿਹਾ। ਦੁਕਾਨਦਾਰ ਖੁਦ ਕਹਿ ਰਹੇ ਹੈ ਕਿ ਬਹੁਤ ਅੱਛਾ ਕੰਮ ਹੈ, ਅਸੀਂ ਯੈਲੋ ਲਾਈਨ ਦੇ ਅੰਦਰ ਕੰਮ ਕਰਨ ਲਈ ਤਿਆਰ ਹਾਂ। ਲੇਕਿਨ ਜਿਨ੍ਹਾਂ ਨੇ ਹਾਲੇ ਤੱਕ ਇੱਕ ਰੂਲ ਜਿਹੜੇ ਨਹੀਂ ਮੰਨੇ ਹੈਗੇ, ਨੋਟਿਸ ਚਲੇ ਗਏ ਹੈ ਔਰ ਜਲਦ ਉਹਨਾਂ ਦੇ ਉੱਤੇ ਐਫ ਆਈ ਆਰ ਦਰਜ ਕੀਤੀ ਜਾਏਗੀ। Ludhiana ਤੋਂ ਕੈਮਰਾ ਪਰਸਨ ਸੰਜੇ ਦੇ ਨਾਲ ਕਮਲ ਕਪੂਰ, Ludhiana Live.